ਤੂੰ ਰਹਿ ਗਈ, ਤੂੰ ਵੀ ਲਾ ਲੈ ਕੈਮਰਾ।
ਸੋਨੂੰ ਪਾਣੀ ਚੁੱਕ ਲਿਆ ਮੇਰਾ।
ਸੁੱਕੀਆਂ ਪਰੌਂਠੀਆਂ ਪੱਕੀਆਂ ਰਹੀਆਂ ਆਲੂ।
ਚਲੋ।
ਸੁਣਾਉਣਾ ਸੁਣਾ ਦਫਾ। ਨੀ ਮਾਂ ਸਦਕੇ, ਨੀ ਮਾਂ ਵਾਰੀ। ਤੁਹਾਡੀਆਂ ਦੋਨੇ ਸਾਲੀਆਂ, ਮੈਂ ਤੁਹਾਡੀਆਂ ਸਾਲੀਆਂ ਲਾਈਆਂ, ਤੁਹਾਡੀ ਸੇਵਾ 'ਚ ਤਤਪਰ ਕੀਤੀਆਂ ਵਾ। ਆਹ ਉਧਰ ਵੇਖੋ ਹਾਂ, ਆਹ ਵੇਖੋ ਤੁਹਾਡੀਆਂ ਸਾਲੀਆਂ। ਮੈਨੂੰ ਟਾਈਫਾਇਡ ਹੋਇਆ ਤੇ ਇਹ ਸਾਲੀਆਂ ਲਾਈਆਂ।
ਮੈਂ ਭਾਜੀ ਵੱਲ
ਆਹ ਦੇਖੋ।
ਭਾਜੀ, ਮੈਂ ਥਾਲੀਆਂ ਰੱਖੀਆਂ, ਕਹਿੰਦੀ ਮੈਨੂੰ ਟਾਈਫਾਇਡ ਹੋ ਗਿਆ, ਮੈਨੂੰ ਤੇ ਦਵਾਈ ਦਿਓ।
ਕਹਿੰਦਾ ਮੈਨੂੰ ਟਾਈਫਾਇਡ ਹੈਗਾ ਕਿ ਨਹੀਂ ਹੈਗਾ, ਦੱਸੋ ਭਲਾ।
ਹੈਗਾ ਤਾਂ ਹੈਗਾ।
ਮੈਂ ਸਵੇਰੇ ਗਵਾਂਢੀਆਂ ਘਰੋਂ ਗੋਲੀ ਮੰਗ ਕੇ ਖਾਧੀ, ਮੈਨੂੰ ਗੋਲੀ ਦਵਾਈ ਵੀ ਨਹੀਂ ਜੁੜੀ ਹੈਗੀ।
ਸੋਨੂੰ ਸੁਣ ਲੈ ਨੀ, ਸ਼ਰਮ ਦੀ ਗੱਲ। ਤੇਰੀ ਦਵਾਈ ਤੇ ਕਹਿੰਦੀ ਡਾਕਟਰ ਤੂੰ ਇੱਧਰ ਹੀ ਆਈ, ਗੁਆਂਢੀਆਂ ਘਰੋਂ।
ਹੈਲੋ ਜਨ।
ਤੈਨੂੰ ਮੇਰੀ ਯਾਦ ਨਹੀਂ ਆਈ ਅੱਜ?
ਯਾਦ ਵਾਧੂ। ਮੈਂ ਦਾਦੀ ਨੂੰ ਫੋਨ ਤਾਂ ਨਹੀਂ ਕੀਤਾ, ਮੈਂ ਛਿੱਤਰ ਪੈਣੇ ਕੋਈ ਫਾਇਦਾ ਨਹੀਂ। ਉਧਰ ਉਧਰ ਐਂਟੀ ਮੱਚਣ ਦੇ ਆ।
ਇੱਕ ਬੰਦਾ ਮੈਂ ਲਾਤਾ ਕੰਮ।
ਇਹ ਸੰਗਰੂਰੋਂ ਵਰਕਰ ਆਏ, ਵਰਕਰ।
ਚਮਚੇ ਵੀ ਲਾਈ ਸੋਨੂੰ।
ਚਾਹੀਦਾ ਮੂੰਹ ਕਾਹਤੋਂ ਢੱਕਿਆ ਵਿਚਾਰੀ ਦੇ ਮੂੰਹ ਤੇ, ਕਾਹਤੋਂ ਕੱਪੜਾ ਪਾਇਆ ਤੇ ਲਾਓ ਚੱਕੋ ਉਹਦੇ ਮੂੰਹ ਤੋਂ। ਉਹ ਇਹਨੇ ਮੂੰਹ ਕਾਲਾ ਤਾਂ ਨਹੀਂ ਕਰ ਲਿਆ ਕਿਤੇ? ਉਹ ਤੇਰਾ ਕੋ ਪ੍ਰਧਾਨ ਟਾਪਟਾ।
ਮੋਢੇ ਤੇ ਰੱਖਦੀ।
ਹਾਂ, ਮੂੰਹ ਦਿਖਾਉਣ ਜੋਗੇ ਛੱਡਿਆ ਨਹੀਂ ਕਿਸੇ ਪਾਸੇ ਤੇ ਦਿਖਾਉਣਾ ਕਿੱਦਾਂ ਸੀ। ਲੋ ਜੀ, ਆਪਣੇ ਅੱਜ ਰੈਡੀਮੇਡ ਰੋਟੀ ਲਿਆਂਦੀ।
ਅਸੀਂ ਤਾਂ ਸਿਆਪਾ ਤੇਰਾ ਹੋਇਆ ਸਾਰਾ ਸਿਆਪਾ।
ਤਾਂ ਹੀ ਖੁਸ਼ ਨੇ ਤਿੰਨੇ ਹੀ।
ਬਾਜ਼ਾਰੂ ਰੋਟੀ
ਤਾਂ ਹੀ ਖੁਸ਼ੀਆਂ ਨੇ, ਖੁਸ਼ ਨੇ।
ਉਹ ਤੇ ਪਲਾਨ ਕੈਂਸਲ ਹੋ ਗਿਆ। ਉਹਨੇ ਕਰਾਇਆ ਤੁਹਾਡੀ ਜਨਾਨੀ।
ਤੂੰ ਰਹਿ ਗਈ, ਤੂੰ ਵੀ ਲਾ ਲੈ ਕੈਮਰਾ।
ਅੱਜ ਮਝੈਲ ਇਕੱਠੇ ਹੋਏ ਤੇ ਤੁਸੀਂ ਦੋ।
ਮਾਲਵੇ ਵਾਲੇ ਫਿਲਮ ਵੀ ਆ ਗਈ ਮਝੈਲ ਪ੍ਰਧਾਨ।
ਮਝੈਲ ਚੱਲ ਪਏ।
ਉਹ ਚ ਕਹਿੰਦੇ ਹੋਰ ਰੋਟੀ ਲਾਓ, ਮੈਨੂੰ ਟਾਈਫਾਇਡ ਹੋਇਆ, ਛੇਤੀ ਕਰੋ।
ਕਿੱਥੇ ਆ?
ਦਮੂ ਅੰਦਰ। ਅੰਡਰਗਰਾਉਂਡ, ਦਮੂ ਅੰਡਰਗਰਾਉਂਡ। ਲੋ।
ਮੈਨੂੰ ਤਾਂ ਲੱਗਦਾ ਮੈਂ ਕੁਲਿੰਦਰ ਨਾਲ ਲਿਆ ਆਹ ਵਾਲੇ।
ਨਾ ਨੀ ਅੰਨੀ, ਹੁਣ ਖਾਣੇ ਉਹਨੇ ਚੇਤਾ ਕਰਾ।
ਆਲੂ ਨਾਨ ਮੰਗਾ ਲੈਣੇ ਸੀ।
ਆਲੂ ਆਪ ਹੀ ਬਣ ਜਾਣੇ ਜਦੋਂ ਕੱਚ ਚ ਲੱਗ ਗਏ।
ਰੋਟੀ ਖਾਣੀ ਕਿ ਨਹੀਂ ਖਾਣੀ?
ਹੋਰ ਯਾਰ।
ਮੈਂ ਆਪ ਤਰ੍ਹਾਂ ਦੇ ਭਾਂਡੇ ਮਾਂਜਦੀ ਕਿਤੇ ਰਾਇਲ ਸਪਾਈਸ ਸੁਪਨੇ ਲੈ ਆਂਦੇ।
ਚਾਚਾ ਗਗਨ ਤਾਂ ਹੀ ਭਾਂਡੇ ਮਾਂਜਣ ਦੀ ਭੱਜ ਭੱਜ।
ਬਾਂਦਰੀ ਜੀ ਤੈਨੂੰ
ਕੰਮ ਨਿਬੇੜ।
ਚਵਲ ਹੈ ਨਾ, ਅਗਲਾ ਚੱਲ ਨਾ ਕਰੇ ਕਦਰ। ਮੈਂ ਇਹਨੂੰ ਸਿਰ ਇਹਨੇ ਚੱਲ ਮੇਰਾ ਫੋਨ ਹੀ ਨਹੀਂ ਚੁੱਕਿਆ।
ਗੁੱਡ ਮੈਸ।
ਪਹਿਲਾਂ ਮੈਂ ਫੋਨ ਕੀਤਾ ਇਹਨੂੰ ਵੀ ਚੱਲ ਮੈਂ ਇਹਨੂੰ ਕਹਿ ਦਾਂ ਅਮਨ ਉੱਠ ਕੇ ਜਿੰਨਾ ਕੁ ਹੋ ਗਿਆ ਭਈ ਕਰ ਲਈ, ਮੈਂ 3 ਵਜੇ ਆ।
ਅਮਨ ਨੇ ਕੀਤਾ ਹੀ ਕੁਝ ਨਹੀਂ ਤੇ।
ਕੁੱਤੀ ਨੇ ਕੀਤਾ ਹੀ ਕੁਛ ਨਹੀਂ।
ਮੈਂ
ਸ਼ੁਕਰ ਮੈਂ ਕਹਿ ਨਹੀਂ ਦਿੱਤਾ, ਜਿਹੜੇ ਕੱਪੜੇ ਉਹ ਵੀ ਨਹੀਂ ਧੋਣੇ ਨੇ।
ਨਹੀਂ, ਇੰਨੀ ਪਤਾ ਕੀ, ਪਹਿਲਾਂ ਤਾਂ ਮੈਂ ਮਨਪ੍ਰੀਤ ਨੂੰ ਲੱਭਣ ਤੁਰ ਗਈ। ਮੰਮੀ ਨੂੰ ਕੁਲਵਿੰਦਰ ਲੈ ਕੇ ਗਏ ਤੇ ਮੈਂ ਗੇਟ 'ਚ ਖਲੋਤੀ, ਮੈਨੂੰ ਜਸਵਿੰਦਰ ਨੇ ਆਵਾਜ਼ ਮਾਰ ਲਈ। ਅੱਜ ਜਸਵਿੰਦਰ ਚੁੰਨੀ ਹਜੇ ਇੱਥੇ ਪਈ ਤੇ ਜੂੰ ਜਸਵਿੰਦਰ ਹੋਰਾਂ ਕੋਲ ਬੈਠੀ, ਉਹ ਕਹਿੰਦੇ ਹੁਣ ਤੇਰਾ ਸਿਰ ਹਟ ਗਿਆ ਗੱਲਾਂ ਗੁੱਲਾਂ ਕਰਕੇ ਕਿ ਨਹੀਂ ਹਟਿਆ ਹੈਗਾ? ਤੇ ਫਿਰ ਉੱਥੋਂ ਮੈਂ 2 ਘੰਟੇ ਬਾਅਦ ਗੱਲਾਂ ਕਰਕੇ ਆਈ। ਆ ਕੇ ਬਸ ਮੈਂ ਫਟਾਫਟ ਮਨਪ੍ਰੀਤ ਨੂੰ ਬੁਲਾਇਆ, ਫਿਰ ਉਹ ਵਿਚਾਰੀ ਮੇਰੇ ਨਾਲ ਲੱਗੀ ਤੇ ਫਿਰ ਆ ਸੈਟਿੰਗ ਹੋਈ।
ਆ ਗਈ ਮਨਪ੍ਰੀਤ ਅੱਜ?
ਉਹ ਲਿਆਂਦੀ ਲੱਭ ਕੇ। ਫਤਿਹ, ਤੂੰ ਮਤਲਬ ਕਿ ਮੈਂ ਅੰਦਰ ਅੰਦਰ ਸਾਫ਼ ਕਰ ਲਿਆ, ਮੋਟਾ ਮੋਟਾ ਖਲਾਰਾ ਚੁੱਕ ਲਿਆ। ਤੇ ਫਿਰ ਮੈਂ ਕੱਪੜੇ ਧੋਣ ਲੱਗ ਗਈ, ਫਿਰ ਉਹ ਚਾਦਰਾਂ ਸਾਰੀਆਂ ਧੋਣ ਵਾਲੀਆਂ। ਤੇ ਉੱਤੇ ਆ ਕੇ ਸੁਣਾਓ ਕੋਈ ਗੱਲਬਾਤ।
ਅਵਤਾਰ ਆ ਜਾਓ। ਦਮਨ।
ਮੈਂ ਬੁਲਾ ਕੇ ਲਿਆਵਾਂ।
ਜਾ Preneet, don't show these plastic.
Photo ਖਿੱਚਣੀ ਅੱਡੀ।
ਖਿੱਚ ਦਿੰਨੇ ਆ।
ਖਿੱਚ ਦੋ, ਖਿੱਚ ਦੋ।
ਤੇ ਸਵਾਗਤ ਵਾਸਤੇ ਕੁਝ ਹੋਇਆ ਅਰੇਂਜਮੈਂਟ ਕਿ ਨਹੀਂ?
ਯਾਰ, ਉਹ ਬੁੱਕੇ ਬੱਕੇ ਰਹਿ ਗਏ।
ਤੁਸੀਂ ਗਏ ਨਹੀਂ ਉੱਥੇ, ਕਹਿ ਕੇ ਨਹੀਂ ਆਏ ਉਹਨਾਂ ਨੂੰ? ਲੈ, ਉਹ ਤਾਂ ਕਹਿ ਕੇ ਰੈਡੀ ਕਰਵਾਉਣਾ ਪੈਂਦਾ ਹੈ।
ਹਾਏ ਹਾਏ,
ਫੋਨ ਕਰ ਦਾਂਗੇ ਆਪਾਂ।
ਉਹ ਦੀਪਕ ਵੀਰਾ ਕਹਿੰਦਾ ਮੈਂ ਨੰਬਰ ਦੇਣਾ ਤੁਹਾਨੂੰ, ਮੈਂ ਦੀਪਕ ਨੂੰ ਕਹਾਂ ਨੰਬਰ ਦੇ ਸਾਨੂੰ।
ਵੀਰੇ ਨੂੰ ਕਹਿ ਦਾਂਗੇ ਨੰਬਰ ਸਾਨੂੰ।
ਹੁਣ ਨੰਬਰ ਦੇ ਦਿਓ, ਗੱਲ ਕਰ ਲੈਂਦੇ ਆਪਾਂ ਉਹਦੇ ਨਾਲ।
ਲਿਆਓ ਪੁੱਤ ਦੇ, ਮੈਂ ਫੋਨ ਕਰਾਂ।
ਆ ਕੀ? ਅੱਛਾ,
ਤੈਨੂੰ ਕੀ ਲੱਗਿਆ?
ਤੇਲ ਜਿਹਾ ਵੇਖ ਕੇ ਮੈਂ ਡਰ ਗਈ, ਮੈਂ ਕਿਹਾ ਆਹ ਕੀ?
ਗਗਨ ਆ ਗਿਆ, ਹੱਥ ਹੋਰੀ ਕੁਝ ਲੱਗ ਗਿਆ। ਗਗਨ ਕਹਿੰਦੀ ਉਹ ਚਲੋ ਚੱਲੋ ਹੁਣ ਫਿਰ ਰੋਟੀ ਖਾ ਲਈਏ ਪਹਿਲਾਂ, ਫੇਰ ਗੱਲ ਕਰਾਂਗੇ।
ਅੱਛਾ।
ਪਾਣੀ ਦਾ ਪਿਆਓ ਮੈਨੂੰ, ਪਾਣੀ ਕਿਸ ਨੇ ਨਹੀਂ ਪਿਆਇਆ ਹੈਗਾ ਅੱਜ
ਕੋਈ ਨਾ ਕੱਲ।
ਹਾਏ ਨੀ ਸਾਲੀਓ ਪਾਣੀ ਪਿਆਓ, ਨੀ ਸਾਲੀਓ,
ਤੱਕ।
ਮੰਮਾ ਜੀ, ਆ ਕੀ ਆ?
ਮੈਂ ਕਹਾਂ ਕਿ ਸਾਲੀਓ ਪਾਣੀ ਪਿਆਓ।
ਹਾਂ।
ਗਜਨੀ ਆ ਜਾਓ ਭਾਜੀ, ਸਾਡਾ ਗਜਨੀ ਲੱਗਣ ਡਿਆ ਅੱਜ।
ਗਜਨੀ, ਗਜਨੀ ਭਾਜੀ ਆ ਜਾਓ।
ਚਟਨੀ
ਕੀ ਕਰੇ
ਗਜਨੀ ਭਾਜੀ,
ਫੜ ਦੋ।
ਵਿਚਾਰਾ, ਵਾਲ ਝੜ ਗਏ ਉਹਦੇ।
ਵਾਲ ਲੱਗ ਜਾਣਗੇ ਤੁਹਾਨੂੰ।
ਹਾਂ, ਚਟਨੀ।
ਓਏ
ਵਾਲ ਲੱਗਣ ਨੂੰ ਪੈਸੇ ਚਾਹੀਦੇ, ਪੈਸੇ
ਹੋਲੀ ਸਭ ਦੇ ਮਾਰੋ ਨਾ,
ਤੇ ਬੱਲੂ
ਕਿੱਥੋਂ ਆਉਣੇ?
ਹੋਲੀ ਤੇ ਮਾਰੋ ਸਭ ਦੇ ਪਾੜ ਪਾੜ ਕੇ।
ਤੇ ਲੱਗਣੇ ਬੱਲੂ ਪਾਉਂਗੇ।
ਕੋਈ ਚੱਕਰ ਨਹੀਂ। ਸਾਡੇ ਘਰ ਦੇ ਨਾ ਵਿਚਾਰੇ ਬੜੀ ਸਿਆਣੇ ਨੇ, ਸਮਝਦਾਰ ਨੇ। ਗਗਨ ਤੇ ਸੋਨੂ ਹਨਾ, ਸ਼ਾਇਦ ਤੁਸੀਂ ਉਹਨਾਂ ਦੇ ਵਲੌਗ 'ਚ ਦੇਖ ਲਓਗੇ, ਉਹਨਾਂ ਦੋਨੇ ਜਣੀਆਂ ਬਾਜ਼ਾਰ ਗਈਆਂ ਸੀ। ਇਹ ਤਾਂ ਟੇਲਰਾਂ ਕੋਲੋਂ ਸਮਾਨ ਚੱਕ ਕੇ ਲਿਆਉਣਾ ਸੀ ਹਨਾ, ਤੇ ਕੁਝ ਜਿਹੜੇ ਅਰਜੈਂਟ ਸੂਟ ਸੀ ਉਹ ਫੜਾ ਕੇ ਆਉਣੇ ਸੀ, ਤੇ ਉਹਨਾਂ ਕੋਲ ਟਾਈਮ ਨਹੀਂ ਸੀ ਲੱਗਾ ਟੇਲਰਾਂ ਕੋਲ ਘਰੇ ਆਉਣ ਦਾ। ਤੇ ਉਹ ਵਿਚਾਰੀਆਂ ਜਿਹੜਾ ਸਮਾਨ ਲੈ ਕੇ ਆਈਆਂ ਜਿਹੜੇ ਆਪਣੇ ਘਰੇ ਆਉਣਾ ਸੀ ਹਨਾ, ਤੇ ਉਹ ਜਿੰਨਾ ਵੀ ਸਾਰਾ ਸਮਾਨ ਲਿਆਈਆਂ ਨੇ, ਕੋਲਡ ਡਰਿੰਕ ਵਗੈਰਾ, ਹੋਰ ਵੀ ਜੋ ਕੁਛ ਸਵੀਟ ਵਗੈਰਾ ਨਾ, ਉਹ ਸਾਰੀਆਂ ਵਿਚਾਰੀਆਂ ਨਾ ਮੇਰੇ ਕਮਰੇ 'ਚ ਰੱਖ ਗਈਆਂ। ਕਿੱਡੀਆਂ ਸਿਆਣੀਆਂ, ਉਹਨਾਂ ਨੂੰ ਕੀ ਪਤਾ ਕਿ ਬਿੱਲੀਆਂ ਦੇ ਸਰਾਣੇ ਦੁੱਧ ਜਮਾ ਗਈਆਂ ਉਹ। ਇੱਧਰ ਸਾਡੇ ਪ੍ਰਧਾਨ ਸਾਹਿਬ ਵੀ ਉੱਠ ਗਏ ਵਿਚਾਰੇ, ਕਹਿੰਦੇ ਬੋਲੀ ਜਾਂਦੀ ਹੈ। ਤੇ ਉਹ ਮੇਰੇ ਸਰਾਣੇ ਰੱਖ ਕੇ ਗਈਆਂ ਵੀ ਇੱਥੇ ਸੇਫ ਰਹੂਗਾ, ਇੱਥੇ ਕੋਈ ਨਹੀਂ ਖਾਏਗਾ। ਤੇ ਹੁਣ ਮੈਨੂੰ ਬੜਾ ਹਾਸਾ ਆਉਂਦਾ ਵੇਖ ਵੇਖ ਕੇ ਵੀ ਇਹਨਾਂ ਨੂੰ ਕਿੱਡਾ ਵਿਸ਼ਵਾਸ ਮੇਰੇ ਤੇ ਵੀ ਅਮਨ ਰਾਤ ਨੂੰ ਇਹਨਾਂ ਨੂੰ ਹੱਥ ਨਹੀਂ ਲਾਊਗੀ, ਪਰ ਮੈਂ ਆਪਣੀ ਹਰਕਤ ਤੋਂ ਬਾਜ਼ ਨਹੀਂ ਆਉਣਾ ਹੈਗਾ। ਹੁਣ ਮੇਰਾ ਧਿਆਨ ਬਾਰ-ਬਾਰ ਉਹ ਡੱਬਿਆਂ ਵੱਲ ਜਾਈ ਜਾ ਰਿਹਾ, ਤੇ ਮੈਂ ਹੁਣ ਉਹਨੂੰ ਖੋਲ੍ਹ ਕੇ ਤੇ ਕੁਝ ਕੱਢ ਕੇ ਲਿਆਉਂਦੀ ਹਾਂ, ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿੱਥੇ ਰੱਖ ਗਈਆਂ ਨੇ। ਆਹ ਦੇਖੋ, ਆਹ ਰੱਖ ਗਈਆਂ ਇੱਧਰ ਮਠਿਆਈ ਸਾਰੀ, ਉੱਧਰ ਕੋਲਡ ਡਰਿੰਕ। ਚੱਲ ਕੋਲਡ ਡਰਿੰਕ ਤਾਂ ਮੈਂ ਨਹੀਂ ਖੋਲੂੰਗੀ ਨਾ, ਇੰਨਾ ਕੁ ਤਾਂ ਮੈਨੂੰ ਵੀ ਪਤਾ ਵੀ ਜੇ ਮੈਂ ਖੋਲ੍ਹ ਲਈ ਤਾਂ ਤੜਕੇ ਤੱਕ ਇਹ 'ਚ ਮਿੱਠਾ ਪਾਣੀ ਰਹਿ ਜਾਣਾ ਬਸ ਨਾ। ਤੇ ਇੱਧਰ ਮੇਰੀ ਅੱਖ ਜਾਂਦੀ ਇੱਧਰ, ਇੱਧਰ ਤਾਂ ਮੈਂ ਜਾਣਾ, ਖੋਲ੍ਹ ਕੇ ਦੇਖਦੀ ਹਾਂ ਕੀ ਲਿਆਈਆਂ ਨੇ। ਇੱਧਰ ਸਾਡੇ ਪ੍ਰਧਾਨ ਸਾਹਿਬ ਦੇ ਘਰਾੜੇ ਮਾਰਨ, ਪਰ ਹਿੱਲ ਕੇ ਥੋੜ੍ਹਾ ਆਵਾਜ਼ ਉਹਨਾਂ ਦੀ ਬੰਦ ਹੋ ਗਈ, ਨਹੀਂ ਤਾਂ ਘਰਾੜੇ ਬਹੁਤ ਮਾਰਦੇ ਨੇ। ਤੇ ਇੱਧਰ ਜੇ ਮੇਰਾ ਹਿਸਾਬ ਕਿਤਾਬ ਚੱਲ ਰਿਹਾ, ਤੇ ਪਹਿਲਾਂ ਮੈਂ ਉੱਧਰ ਜਾਂਦੀ ਹਾਂ ਡੱਬੇ ਵੱਲ। ਤੇ ਉਹਨਾਂ ਨੇ ਬੀਕਾਨੇਰ ਵਾਲਿਆਂ ਨੇ ਡੱਬੇ ਦੀ ਪੂਰੀਆਂ ਪੈਕਿੰਗ ਕਰਕੇ ਭੇਜੀ। ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਸੀ ਕਿ ਅਮਨ ਨੇ ਖਾਣੇ ਆ ਨਾ, ਤੇ ਮੈਨੂੰ ਹੁਣ ਡਰ ਲੱਗਦਾ ਕਿਤੇ ਕੋਈ ਆ ਵੀ ਨਾ ਜਾਵੇ। ਮੈਂ ਚਮਚਾ ਲੈ ਕੇ ਆਉਂਦੀ ਹਾਂ ਤੇ ਕਿਤੇ ਉਹਨਾਂ ਨੂੰ ਆਵਾਜ਼ ਵੀ ਨਾ ਆ ਜਾਏ। ਮੇਰਾ ਬਾਹਰ ਮੇਰਾ ਮੇਰਾ ਤੇ ਪਤਾ ਨਹੀਂ ਕੀ ਪਿਆ ਹੋਇਆ, ਟੁੱਟਾ ਜਿਹਾ ਫੋਗ ਪਿਆ। ਤੇ ਲਓ ਜੀ, ਇੱਧਰ ਹੈਗੀਆਂ ਛੋਟੀਆਂ ਗੁਲਾਬ ਜਾਮਣਾ। ਆਹ ਦੇਖੋ, ਪੂਰਾ ਡੱਬਾ ਭਰਿਆ ਪਿਆ। ਤੇ ਲਓ, ਅੜਦਾ ਹੀ ਨਹੀਂ ਪਿਆ। ਤੁਸੀਂ ਵੀ ਖਾ ਲਓ। ਅੱਗੇ ਐ ਹੁੰਦਾ ਸੀ ਛੋਟੇ ਹੁੰਦੇ ਵੀ ਜਦੋਂ ਰਿਸ਼ਤੇਦਾਰ ਜਾਂਦੇ ਸੀ ਫਿਰ ਖਾਣ ਨੂੰ ਮਿਲਦਾ ਸੀ। ਅੱਜ ਪਹਿਲਾਂ ਹੀ ਦਾਅ ਲੱਗ ਗਿਆ। ਮੈਂ ਚੇਪੀ ਚੰਗੀ ਤਰ੍ਹਾਂ ਲਾ ਦਾਂ ਇਹਨੂੰ। ਅੱਡ ਮੂੰਹ ਮੁੱਖ ਮੰਤਰੀ ਲੱਗਣ ਡਿਆ।
ਮੁੱਖ ਮੰਤਰੀ ਵਿਚਾਰਾ, ਲੋਕਾਂ ਨੇ ਕਿੰਨਾ ਗਲਤ ਕੀਤਾ ਉਹਦੇ ਨਾਲ।
ਹੋਰ ਲੋਕਾਂ ਨੇ ਉਹਦਾ ਕਰਕੇ ਉਹ ਡਿਪਰੈਸ਼ਨ ਜਾਣਾ, ਉਹਨੂੰ ਪਹਿਲਾਂ ਲਗਜ਼ਰੀ ਲਾਈਫ ਦੇ ਕੇ ਉਹਨੂੰ ਵਿਚਾਰੇ ਨੇ, ਤੇ ਉਦੋਂ ਬਾਅਦ ਉਹਨੂੰ ਫੇਰ ਛੱਡਤਾ ਉੱਥੇ ਉਹਨਾਂ ਨੇ।
ਅਵਤਾਰ ਡਿਪਰੈਸ਼ਨ ਤੁਰ ਗਿਆ ਵਿਚਾਰਾ। ਉਹਦੇ ਪਰਲੀ ਕੁਰਸੀ ਤੇ ਜਾ।
ਹੈ ਲਓ, ਸਵੇਰ ਵਾਲੀ ਮਹਿਫਲ ਸਾਡੀ ਸ਼ੁਰੂ ਹੋ ਗਈ। ਚਾਹ ਪੀਣ ਲਈ ਕਾਰੀਗਰ ਸਾਰੇ ਉੱਠ ਗਏ ਨੇ ਤੇ ਸੋਫਾ ਰਾਤ ਦਾ ਸਾਡਾ ਸੈੱਟ ਹੋ ਗਿਆ ਸੀ। ਬਸ ਉਹ ਪਤਾ ਨਹੀਂ ਕੌਣ ਕਹਿ ਰਿਹਾ ਸੀ, ਕਹਿੰਦਾ ਚੋ ਕੋਨਰ ਕੱਢ ਦੋ ਉਹਦੇ ਚੋਂ, ਪਹਿਲਾਂ ਕੋਨਰ ਸੈੱਟ ਕਰੋ ਕਿਤੇ ਤੇ ਫੇਰ ਜਾ ਕੇ ਸੋਫਾ ਸੈੱਟ ਕਰਿਓ।
ਉਹਨਾਂ ਸੈਟਿੰਗ ਨਹੀਂ ਹੋਇਆ ਸੀ ਤੇ ਚੱਕਰ ਪੈ ਗਿਆ।
ਹੋਰ ਤੇ ਉਹ ਦੇਖੋ, ਉਹ ਸੋਫਾ ਇੱਥੇ ਲਾਤਾ ਤੇ ਇੱਕ ਆ ਵੱਡਾ ਇੱਧਰ, ਇੱਕ ਛੋਟਾ ਇੱਥੇ ਤੇ ਇੱਕ ਆੜੀ ਕੁਰਸੀ ਸਾਹਮਣੇ ਲਾਈ ਜਿਹਨੇ ਚੁਗਲੀਆਂ ਕਰਨੀ ਹੁਣ ਬਹਿ ਕੇ। ਹਾਏ, ਫਤਿਹ ਦਾ ਮੂੰਹ ਦੇਖੋ ਕਿੱਦਾਂ ਹੋਇਆ ਪਿਆ।
ਬਾਸੇ ਮੂੰਹ ਨਾਲ ਚਾਹ ਪੀਂਦੇ ਪਏ ਨੇ ਸਾਰੇ।
ਹੈ ਬਾਸੀਆਂ, ਫਿਰ ਬਾਸੀ ਮੂੰਹ ਨਾਲ ਹੀ ਪੀਣੀ ਹੈ।
ਨਾ ਪੁੱਤ, ਫੜ ਦੇ। ਚਾਹ ਪੀ ਕੇ ਕਾਇਮ ਹੋਣਾ ਸੀ ਇੰਨੇ ਕੰਮ ਤੇ ਚਾਹ ਤਾਂ ਕਿਸੇ ਕੰਮ ਦੀ ਨਹੀਂ।
ਮੈਂ ਤੁਹਾਨੂੰ ਕਿਹਾ ਸਰਬੀ ਨੂੰ ਸੱਦ ਲੈਣੇ, ਤੁਸੀਂ ਮੰਨਦੀਆਂ ਨਹੀਂ ਹੈਗੀਆਂ।
ਨਹੀਂ।
ਪ੍ਰਧਾਨ ਸਾਹਿਬ, ਕੋਈ ਸਲਾਹ, ਕੋਈ ਮਸ਼ਵਰਾ? ਅੱਜ ਬਾਹਰ ਕਰਮਚਾਰੀ ਲੱਗੇ ਹੋਏ ਨੇ। ਅੱਜ ਸਾਡਾ ਟੋਲਾ ਬਹੁਤ ਸਿਆਣਾ, ਸਾਰਾ ਇੱਕੋ ਕੰਮ ਨੂੰ ਪੈਂਦਾ।
ਉਹ ਨਹੀਂ, ਫਿਰ ਕੰਮ ਹੋ ਵੀ ਜਾਊਗਾ ਇੱਕ ਕੰਮ, ਐਂ ਤਾਂ ਹੋਣਾ ਨਹੀਂ ਹੈਗਾ।
ਮਾਂ ਜਾਲ ਲੈ ਲਾ। ਨਹੀਂ, ਆ ਮਸ਼ੀਨ 'ਚ ਮੈਂ ਸੁਕਾਇਆ ਤੇ ਭੈਣੇ ਸੁੱਕਿਆ ਹੀ ਨਹੀਂ ਹੈਗਾ।
ਇਹ ਨਹੀਂ ਸੁੱਕਦਾ ਹੋਣਾ।
ਕੀ ਹੁਣ ਧੁੱਪੇ ਪਾ ਜਿਹੜਾ ਰਹਿ ਗਿੱਲੇ ਨੇ ਰਾਹ 'ਚ।
ਕੀ ਸੁੱਕਿਆ ਮਜੀ?
ਓਹੋ।
ਅਮਨ, ਬਹੁਤ ਸਟੈਂਡ 'ਚ ਜਗ੍ਹਾ ਪਈ ਏ ਇੱਥੇ, ਕੱਪੜੇ ਪਾਏ ਕੱਪੜੇ ਪਾਉਣ ਨੂੰ ਹੀ ਲਿਆਂਦਾ।
ਛੋਟੇ ਪਾ ਲਾ ਫਿਰ ਇੱਥੇ। ਬਾਹਲੇ ਵੱਡੇ ਤਾਂ ਨਹੀਂ ਪੈਣੇ ਹੈਗੇ ਇੱਥੇ।
ਆ ਕੱਟੋ ਇੱਥੇ ਪਾਈ ਦੀ।
ਇਹ ਤਾਂ ਮੈਨੂੰ ਉਦੋਂ ਲੱਗਿਆ ਸੀ ਵੀ ਗਿੱਲੀ ਏ ਵੀ ਇੱਥੇ ਆ ਵੀ ਸੁੱਕੀ ਸੀ ਤੇ ਇਹ ਵੀ ਰਾਤ ਵਿਚਾਰੀ ਬਾਹਰ ਰਹਿਣ ਤੀ ਫਤਿਹ ਦੀ ਸ਼ਰਟ।
ਆ ਕੱਪੜੇ ਸੁੱਕੇ ਨੇ। ਗਗਨ, ਕੱਪੜੇ ਨਿਆਣਿਆਂ ਨੂੰ ਗਗਨ ਸੈੱਟ ਕਰ ਦੇ, ਤੂੰ ਬਾਅਦ ਵਿੱਚ ਧੋਈ ਦੇ। ਹਾਂ, ਆ ਚੱਕ ਬੈਗ ਕੱਪੜੇ ਸੁੱਕੀ ਪਈ ਗਗਨ ਇਹ। ਪਤਾ ਕਿ ਰਾਹ 'ਚ ਸਿਰ ਵੱਜਦੇ ਨੇ।
ਲਓ ਚਲੋ। ਕੱਲ ਵੀ ਕਮੈਂਟ ਆਉਂਦੀ ਵੀ ਸਾਡੇ ਅਸੀਂ ਵੀ ਸਟੈਂਡ ਇਹੋ ਜਿਹਾ ਲਿਆਂਦਾ ਹੋਇਆ।
ਮੈਂ ਕਿਹਾ ਅਸੀਂ ਤੇ ਮਸਾਂ ਹੀ ਲਿਆਂਦਾ ਹੈ।
ਹੋਰ।
ਆ ਦੇ ਅਮਨ, ਸਾਰੀ ਜਗ੍ਹਾ ਪਈ ਹੈ।
ਇਹ ਛੋਟੇ ਛੋਟੇ ਸੁੱਟਣਾ। ਸੁਰਖ ਹੋਣ ਲੱਗ ਗਰਮੀ ਸਿਰ 'ਚ।
ਚਲੋ ਹੁਣ ਚਲੋ। ਸਾਰਾ ਨਿਬੜ ਗਿਆ। ਅਮਨ, ਝਾੜੂ ਚੱਕ।
ਝਾੜੂ ਇਹ ਲੱਗਣਾ। ਉਹ ਬੂਟੇ ਬਹੁਤ ਰੱਖੇ ਪਏ ਨੇ ਟੱਬ 'ਚ।
ਇਹਨੂੰ
ਦਮੂ, ਉਹਨਾਂ ਨੂੰ ਧੋ ਕੇ ਮਾੜਾ ਝੰਡ ਕੇ ਪਾ ਦੇ ਪੁੱਤ, ਸਾਰੇ ਧੋਤੇ ਹੋਏ ਨੇ। ਇੱਕ ਵਾਰ ਛੋਟਾ ਜਿਹਾ ਪੋਟ ਪਿਆ ਨਾ ਜਿਹੜਾ, ਉਹਨੂੰ ਬਾਹਰੋਂ ਬਾਹਰ ਧੋ ਦੇ, ਉਹ 'ਚ ਬਜਰੀ ਪਈ, ਕਿਤੇ ਉਹ ਗਿੱਲੀ ਨਾ ਹੋ ਜੇ।
ਚਲ।
ਉੱਤੋਂ ਥੱਲੋਂ ਸੁੱਕੇ ਨੇ, ਉੱਤੋਂ ਗਿੱਲੇ ਨੇ, ਉੱਤੋਂ ਤਰੇਲ ਪੈ ਗਈ ਰਾਤ।
ਹੈਲੀਕਾਪਟਰ ਇੱਥੇ ਲੱਗੂਗਾ।
ਦਮੂ, ਐ ਨਹੀਂ ਧੁੱਪਣਾ ਇਹਨੂੰ, ਤੈਨੂੰ ਟੱਬ 'ਚ ਸਰਫ ਪਾਣੀ ਪੈਣੀ ਜੇ ਮਸ਼ੀਨ 'ਚ।
ਸਰਫ ਹੀ ਪਾਏ ਹੋਏ ਟੱਬ 'ਚ, ਸਰਫ ਹੀ ਸੀ।
ਅੱਛਾ ਸਰਫ।
ਸਰਫ 'ਚ ਧੋਲੇ ਹੋਏ ਸੀ ਇਹ।
ਪਲੀਜ਼ ਮੇਰੀ ਗੁੱਤਨੀ ਨਾ ਲਾ ਮੈਨੂੰ।
ਆਹੋ ਬੜੀ ਗਿੱਚ ਪਾਵਾਂ।
ਧੋਤੇ ਹੋਏ ਤੂੰ ਧੋਣੇ ਨੂੰ ਕੱਢ ਦੇ। ਆ ਕਿੱਟ ਗਿਆ?
ਕੱਢਤਾ।
ਝਾੜੂ ਤਾਂ ਨਹੀਂ ਗਿਰਿਆ ਸ਼ਾਇਦ।
ਆਹ ਦੇ ਲੋਹੇ ਦੀ ਤਾਰ ਗਿਰੀ, ਕਿੰਨੇ ਸੁੱਟੀ ਇਹ?
ਕੁਲਵਿੰਦਰ ਨੂੰ ਰੋਟੀ ਪੁੱਛ ਲਓ, ਹੋਰ ਰੋਟੀ ਪੁੱਛ ਲਿਆ।
ਸਾਰਿਆਂ ਨੇ ਖਾ ਲਈ, ਬਸ ਆਹੀ ਰਹਿ ਗਏ ਦੋ ਜਣੇ, ਇੱਕ ਫਤਿਹ ਦਾ ਭਾਈ।
ਤੂੰ ਖਲੋਤੀ ਆ, ਮੈਂ ਉਲਟਾ ਲਾ, ਮੈਂ ਬੈਠੀ ਕਿਵੇਂ ਪਾਵਾਂ?
ਤੇਰੇ ਨਾਲ ਉੱਠ ਕੇ ਮੇਰਾ ਬਹੁਤ ਕੰਮ ਖਰਾਬ ਹੋ ਗਿਆ।
ਲਓ ਜੀ, ਅਸੀਂ ਆਪਣੀ ਰੋਟੀ ਰੋਟੀ ਖਾ ਲਈਏ, ਹੁਣ ਅਸੀਂ ਉਹਨਾਂ ਦੀ ਰੋਟੀ ਸਬਜ਼ੀ ਬਣਾਉਣੀ ਹੈ। ਬਾਕੀ ਸਾਰੇ ਕੰਮ ਹੋ ਗਏ।
ਦੀਦੀ ਨੂੰ ਫੋਨ ਕੀਤਾ ਸੀਗਾ, ਕਿੱਥੇ ਪਹੁੰਚ ਗਏ ਉਹ? ਫੋਨ ਕੀਤਾ ਦੀਦੀ ਨੂੰ?
ਕੀਤਾ ਦੀਦੀ ਫੋਨ, ਲੋਕੇਸ਼ਨ ਸੈਂਡ ਕਰਤੀ।
ਕੀ ਕਹਿੰਦੇ? ਲੋਕੇਸ਼ਨ?
ਦਿੱਲੀ ਚੱਲ ਪਿਆ ਉਹ।
ਅੱਛਾ।
ਉਹਨਾਂ ਨੇ ਆਪਣੀ ਭੇਜੀ।
ਆਪਣੀ ਨਹੀਂ ਭੇਜੀ ਮੇਰਾ।
ਦਿੱਲੀ ਤੋਂ ਤਾਂ ਹੁਣ ਆ ਜਾਣਗੇ ਉਹ।
ਉਹ ਤਾਂ ਦਿੱਲੀ ਚੱਲ ਪਿਆ, ਉਹ ਘੰਟਾ ਹੋਇਆ।
ਫੇਰ ਘੰਟੇ 'ਚ ਪਹੁੰਚਣ ਵਾਲੇ ਨੇ ਉਹ।
ਹੂੰ।
ਨਹੀਂ ਪਾਪਾ, 4 ਘੰਟੇ ਸਫ਼ਰ ਹੈ ਦਿੱਲੀ ਦਾ।
ਆ ਪੁੱਤ, ਉਹ ਜਿਹੜਾ ਵੱਡਾ ਨਵਾਂ ਬਣਿਆ ਨਾ ਹਾਈਵੇ, ਜਿਹੜਾ ਹੁਣ ਬਣਿਆ
ਹੂੰ।
ਜੇ
ਦਿੱਲੀ ਕਟਰਾ ਹਾਈਵੇ,
ਹੂੰ।
ਉਹ ਤਾਂ 5 ਮਿੰਟਾਂ 'ਚ ਪਹੁੰਚਾ ਦਿੰਦਾ। 5 ਮਿੰਟ ਫਿਰ ਵੀ ਜੇ ਤੁਹਾਡਾ ਸਫ਼ਰ 4 ਘੰਟੇ ਦਾ ਤਾਂ 2 ਘੰਟੇ ਤੇ ਤੁਹਾਡਾ ਲਾ ਦਿੰਦਾ ਉਹ। ਅੱਧੋ ਅੱਧਾ ਫਰਕ ਪੈਣ ਲੱਗ ਗਿਆ।
ਗੂਗਲ ਮੈਪਸ 4 ਘੰਟੇ ਸ਼ੋਅ ਕਰ ਰਿਹਾ ਸੀ।
ਗੂਗਲ ਮੈਪ 'ਚ।
ਹੂੰ।
ਪਿਆਜ਼
ਸਾਰੇ ਵੀ ਨਾਲ ਤੋਂ ਕਰ ਲੈ
ਹੂੰ ਕਿੱਥੇ ਕਿੱਥੇ ਪਿਆ?
ਅੱਛਾ ਪਾਇਓ।
ਵਿੱਚੇ ਪਿਆ।
ਕਿਹਦੇ ਵਾਸਤੇ?
ਮੈਨੂੰ ਚਾਹ ਤਾਂ ਦੇ ਦੇ ਕੁੜੇ, ਮੈਂ ਚਾਹ ਮੰਗਦੀ।
ਤੜਕਾ ਕੌਲਾ ਭਰ ਕੇ ਗਈ।
ਮੈਂ
ਚਾਹ ਦੇ ਦੋ ਮਨਪ੍ਰੀਤ ਨੂੰ, ਰੋਟੀ ਤਾਂ ਉਹਨੇ ਖਾਧੀ ਨਹੀਂ, ਫਿਰ ਖਾ ਕੇ ਆਈ ਹੈ। ਚਾਹ ਤਾਂ ਫੜਾ ਦੋ ਉਹਨੂੰ।
ਕਿੰਨੇ ਦੀ ਮੈਂ ਖਾਣੀ?
ਹੁਣ ਭਾਂਡੇ ਸਾਫ਼ ਕਰ ਲੈ ਮਨਪ੍ਰੀਤ। ਦੋ ਦੋ ਲਾ ਬਸ ਕਰ ਬਸ ਕਰ।
ਮੇਰੀ ਪਲਾਈ ਦੀ ਚਾਹ ਮੈਨੂੰ
ਸਾਰਿਆਂ ਨੇ ਪਾਣੀ, ਤੂੰ ਹੀ ਰਹਿ ਗਈਆਂ।
ਬਸ ਕਰ ਹੁਣ ਤਾਂ ਭਾਈ, ਬਸ ਹੋ ਗਈ ਹੁਣ।
ਹੁਣ ਸਾਡੀ ਬੱਸ ਹੋ ਗਈ।
ਆਲੂ ਵਾਲੇ ਬਣਾ ਲਈ ਜਦੋਂ ਬਣਾਉਂਦੇ ਸੀ।
ਤੁਹਾਨੂੰ ਪਾਣੀ ਚੁੱਕ ਲਿਆ ਤੇਰਾ ਹੋ ਜਾਂਦੀ।
ਇਹ ਸੁੱਕੀਆਂ ਪਰੌਂਠੀਆਂ ਪੱਕਣੀਆਂ ਚਾਹੀਦੀਆਂ, ਆਲੂਆਂ ਵਾਲੇ ਬਣਾ ਲਓ ਤੁਸੀਂ।
ਲਾਲ ਆਲੂ ਲੈ ਕੇ ਬਣਾ ਲਓ। ਆਹੋ, ਰੋਟੀਆਂ ਸਿੰਪਲ ਔਖੀਆਂ ਹੁੰਦੀਆਂ ਨੇ ਤੇ ਲਾਲ ਆਲੂ ਲਿਆ ਕੇ ਨਾ।
ਨਾ ਤੂੰ ਖਾ ਲਈ ਲਾਲ ਆਲੂਆਂ ਦੇ ਪਰੌਂਠੇ, ਨਾਲ ਮੈਂ ਖਾ ਲੂੰ।
ਆ ਤਾਂ
ਠੀਕ ਆ, ਗੱਗਾ ਨਾ ਠੀਕ ਆ। ਨਹੀਂ, ਮੈਂ ਤਾਂ ਚਾਰ ਨਾਲ ਖਾਣੀ ਹੈ। ਲਾਲ ਆਲੂਆਂ ਵਾਲੇ ਪਰੌਂਠੇ ਖਾ ਲਈ, ਕੁਛ ਨਹੀਂ ਹੁੰਦਾ। ਚਾਰ ਕਿਹੜੀ ਕੰਪਨੀ ਦਾ ਲਿਆਂਦਾ ਮੁਖਤਿਆਰ ਜੀ?
ਨਹੀਂ ਲਿਆਂਦਾ Mr and Mrs Bassi company ਦਾ।
ਅੱਛਾ, ਆ ਮਨ ਇਹਨੇ ਲਿਆਂਦਾ ਚਾਰ ਆ।
ਹੂੰ। ਸੋਨੂ ਹੀ ਲੈ ਕੇ ਆਇਆ ਸ਼ਾਇਦ।
ਸੋਨੂੰ ਨੂੰ ਘਰੇ ਪਵਾਉਣ ਵਾਸਤੇ ਥੋੜਾ ਜਿਹਾ ਤੈਨੂੰ ਖਾਣ ਨੂੰ ਮੈਂ ਘਰੇ ਜਾ ਕੇ ਤਾਂ ਪਹਿਲੇ ਖਾ ਲੂੰਗੀ।
ਦਰਵਾਜ਼ਾ ਬੰਦ ਕਰ ਲਿਓ ਜੀ, ਰੋਟੀ ਲਓ ਤੇ ਫਿਰ।
ਆ ਦਾਲ ਨੂੰ ਤੜਕਾ ਲਾਉਣ ਲੱਗ ਗਈ ਮੈਂ ਤਾਂ ਬਣਾਉਂਗੀ, ਮੈਂ ਚਾਹ ਪਾਣੀ ਪੀਣੀ ਆ ਪਹਿਲੀ ਵਾਰ ਨੂੰ ਤੜਕਾ ਲਾ ਲੈਂਦੀ ਤੁਸੀਂ।
ਦਮਨ, ਚਾਹ ਲੈ ਜਾ ਦਮਨ। ਲੈ ਲਈ। ਲਾ ਤੜਕੇ ਲਾ ਕੇ ਰੱਖੀਏ ਤੇ ਸਹੀ।
ਤੜਕਾ ਲਾ ਦੇ, ਮੈਂ ਵੀ ਆਉਣ ਲੱਗੀ, ਪਤਾ ਲੱਗ ਜੂ ਸਬਜ਼ੀ ਬਣਨ ਲੱਗ ਗਈ। ਤੇ ਰਾਤ ਨੂੰ ਆ ਕੇ ਬਣ ਜੂਗੀ। ਕਹਿੰਦੀ ਵਿਚਾਰੇ ਨੂੰ ਚਾਹ ਨੀ ਦਿੱਤੀ, ਕਹਿੰਦੀ ਆਪਦੇ ਬੰਦੇ ਤਾਂ ਬੜਾ ਵਰਤ ਖਾਂਦੀ ਹੈ, ਦੂਜੇ ਦੂਜੇ ਤਾਂ ਨਹੀਂ ਖਾਂਦੀ।
ਬੰਦ ਕਰ ਦੇ ਮੈਂ ਕਿਹਾ
ਮੇਰੀ ਛੱਡ ਦੇ ਵਿੱਚ।
ਕੱਚੀ ਹੋ ਗਈ।
ਬਾਈ ਨੇ ਦੂਜੀ ਵਾਰੀ ਪਾਉਣੀ ਠੀਕ ਆ, ਢੱਕਣ ਦਾ ਮਿਲ ਤਾਂ ਗਿਆ।
ਲੈ ਅੱਧੇ ਅੱਧੀਆਂ ਲੈ ਲਿਆ।
ਕਿਹੜਾ ਕਿਹੜਾ ਰਹਿ ਗਿਆ ਚਾਹ ਨੂੰ?
ਮੈਂ ਵੀ ਰਹਿ ਗਈ।
ਮਨਪ੍ਰੀਤ ਰਹਿ ਗਈ। ਜਾਣੀਆਂ ਹੀ ਆ ਤਿੰਨੇ ਖਾਣੇ।
ਮੈਂ ਕਾਕੇ ਵਾਸਤੇ ਨਹੀਂ ਬਣਾਈ।
ਕਿਹੜੀ ਗੱਲ? ਉਹ ਬੰਦੇ ਕੁੱਕਰ ਦੀ ਆਪਣੇ ਵਾਸਤੇ ਵਧੀਆ ਬਣਾ, ਇਹਨਾਂ ਵਾਸਤੇ ਠੀਕ ਸੀ ਮਾੜੀ ਮੋਟੀ। ਕਿੱਥੇ ਚਾਰ ਆ ਪਿਆ? ਲੈ ਮੈਂ ਸਬਜ਼ੀ ਬਣਾ ਦੇਣੀ ਆ।
ਖਾਣਾ ਮਿੱਠਾ ਪਾ ਲਈ ਦੀਦੀ।
ਮਨਪ੍ਰੀਤ, ਤੂੰ ਨਾ ਮਿਕਸੀ ਦਾ ਵੀ ਕੱਪੜਾ ਮਾਰ ਗਿੱਲਾ ਕਰਕੇ ਤੇ ਆਹ ਆਹ ਢੱਕਣ ਧੋਈ ਉਤਲੇ ਪਾਸਿਓਂ।
ਦੀਦੀ, ਮੈਂ ਮਿੱਠਾ ਪਾ ਲਈ ਜਾ ਘੱਟ ਕਰ ਦੂੰਗੀ। ਲੈ ਭਾਂਡੇ ਕਰ ਕਰ ਕੇ ਲਈ ਆਉਂਦੀ ਬਸ।
ਲੈ ਕੀ ਆ ਥੱਲੇ ਪੋਚਾ ਲਾਇਆ ਤਾਂ
ਢੋਲੀਆਂ ਢਾਲੀਆਂ ਇੱਥੇ ਕਿਹੜਾ ਮੈਂ ਪਤਲਾ ਛੱਡਤਾ ਸੀ, ਕਹਿੰਦੀ ਬਾਅਦ ਚ ਲਾ ਦਿਆ ਕਹਿੰਦੀ।
ਓਕੇ ਓਕੇ, ਠੀਕ ਹੈ।
ਬਾਹਰ ਗੱਡੀ ਖੜੀ ਆ।
ਆ ਕਹਿੰਦੀ ਲੈ ਆ ਰਾਤ ਦੇ ਖਾ
ਸੋਨੂ ਮੋਮ, ਸੋਨੂ ਮੋਮ, ਬਾਹਰ ਗੱਡੀ ਖੜੀ ਆ।
ਰਾਤ ਹੈ ਕਿਆ ਕਿ ਮੈਨੂੰ ਦਾਲ ਦਾ ਟੇਸਟ ਵੀ ਦਿਖਾਇਆ।
ਆਹ ਵਾਲਾ ਤਾਂ ਹੀ ਮਾਂਜ ਕੇ ਪੈਨੇ ਆ।
ਹਾਂ।
ਦਾਲ ਦਾ ਟੇਸਟ ਵੀ ਦਿਖਾਇਆ ਦਿਖਾਇਆ
ਇਹ ਹੁਣ ਜਦੋਂ ਆਉਣਾ ਬੇਟਾ ਤੇ ਫਿਰ ਬੋਲਦੀ ਕੋਈ ਖਾਣਾ ਪੀਣਾ ਸਾਰੇ।
ਖਾਈ ਜਾਓ, ਆਵਾਜ਼ ਉੱਚੀ ਰੱਖੋ, ਸਵਾਦ ਮਜ਼ਾ ਕਿੰਨਾ ਆਉਂਦਾ।
ਹਾਂਜੀ, ਆਪਾਂ ਰੋਟੀ ਰਾਟੀ ਖਾ ਲਈ, ਹੁਣ ਆਪਾਂ ਰੈਡੀ ਆ।
ਹਾਂਜੀ।
ਜਿਹੜੇ ਸਾਡੇ ਗੈਸਟ ਆ ਰਹੇ ਨੇ, ਆਪਾਂ ਉਹਨੂੰ ਮਿਲਣ ਵਾਸਤੇ ਪੂਰੇ ਬੇਤਾਬ ਆ ਤੇ ਤਿਆਰੀ ਸ਼ਾਰੀ ਕਰ ਲਈ ਆ। ਹੁਣ ਗਗਨ ਰੋਟੀ ਖਾ ਰਹੀ। ਗਗਨ ਰੋਟੀ ਖਾਣ ਤੋਂ ਬਾਅਦ ਨਹਾ ਲਈ ਗਗਨ ਤੂੰ? ਗਗਨ ਨਹਾ ਲਈ।
ਸਾਰੇ ਨਾਲ ਇਹੀ ਤੂੰ ਹੀ ਨਹੀਂ ਨਾਤੇ।
ਕੁਲਵਿੰਦਰ ਤਾਂ ਇੰਨਾ ਬੇਤਾਬ ਆ, ਕੁਲਵਿੰਦਰ ਨੇ ਗੁਲਦਸਤਾ ਲਿਆ ਕੇ ਰੱਖਿਆ ਹੋਇਆ।
ਹੂੰ ਜਦੋਂ ਦੁੱਧ ਲੈ ਕੇ ਆਇਆ ਸਾਬਣ
ਅੱਜ ਤਾਂ ਗੋਲੀ ਬੀਪੀ ਦੀ ਤੇ ਲੱਗ ਗਈ। ਨਹੀਂ, ਉਹ ਤਾਂ
ਬੀਬੀ ਵਾ ਆਉਣ ਨਾਲ
ਤਾਂ ਕੋਈ ਲਿਆ ਦੇ।
ਅਮੂਲ ਦਾ ਲੈ ਆਇਓ ਹਰਾ ਪੈਕਟ। ਲੈ ਬੋਲ ਦਈ ਮੈਨੂੰ।
ਇਹ ਨਹੀਂ ਹੈਗੀ।
ਕੀ ਲਿਆਉਣਾ?
ਇਹ ਹੈਗੇ ਨੇ ਦਵਾਈਆਂ ਦੇ ਬੇਤਾਬ ਬਾਦਸ਼ਾਹ, ਦਵਾਈਆਂ ਖਾਣ ਦੇ।
ਆ ਲੈ।
ਕੀ?
ਇਹ ਦਵਾਈਆਂ ਖਾਣ ਦੇ,
ਖਾਣ ਦੇ ਜਾਣਦੇ ਵੀ ਨੇ ਵੀ ਕਿਹੜੀ ਸਹੀ ਹੈ।
ਦਵਾਈਆਂ ਖਾਣ ਦੇ ਬੇਤਾਬ ਬਾਦਸ਼ਾਹ ਨੇ ਇਹ ਸਾਰੇ।
ਕੀ ਲਿਆਉਣਾ ਸੀ ਆਪਾਂ? ਕੀ ਅਮੂਲ?
ਇੱਕ ਤਾਂ ਭਾਜੀ ਆਨਲਾਈਨ ਦਵਾਈਆਂ ਮੰਗਾਉਣ ਲੱਗ ਗਏ ਫਿਰ।
ਆਹੋ।
ਕੀ ਮੈਂ ਕੀ ਲੈਣਾ ਸੀ? ਫੋਨ ਲੈਣਾ ਸੀ, ਮੈਂ ਫੋਨ ਕਰਨਾ ਇੱਕ ਤੇ ਮਨਪ੍ਰੀਤ ਦੇ ਫੋਨ ਨਹੀਂ ਮੁੱਕਦੇ, ਮੈਨੂੰ ਘਰੇ ਮੇਰੀ ਫੈਮਿਲੀ ਨੂੰ ਫੋਨ ਲਾ ਕੇ ਦੋ।
ਤੁਹਾਨੂੰ ਦਹੀਂ ਥੋੜਾ ਜਿਹਾ ਚਾਰ ਮੈਨੂੰ ਲੱਗਿਆ ਮਿਰਚ ਨਾ ਹੋਵੇ ਜ਼ਿਆਦਾ।
ਅਚਾਰ ਬੜਾ ਘੈਂਟ ਹੈ ਯਾਰ ਇਹ। ਇਹ ਤਾਂ ਉਹਦੇ ਵਾਂਗੂ ਯਾਰ, ਜਿਵੇਂ ਆਪਾਂ ਉਹ ਨਹੀਂ ਖਾਂਦੇ
ਚਟਣੀ ਹੈ ਇਹ।
ਚਟਣੀ ਇਹ।
ਹਾਂ।
ਹਾਂ, ਮੈਂ ਸਪੈਸ਼ਲ ਉਹਦੇ ਕੋਲ ਮੰਗਾਏ ਪਏ ਨੇ, ਲੈ ਆਇਓ, ਹੋ ਗਈ ਹੋਣੀ ਤਾਂ।
ਨਹੀਂ, ਇਹ ਤਾਂ ਐ ਲੱਗਦਾ ਜਿਵੇਂ ਉਹ ਨਹੀਂ ਹੁੰਦਾ ਆਪਾਂ ਉਹ ਲਾਉਣੇ ਕੀ ਮੋਮੋਸ ਖਾਂਦੇ, ਉਹਦੇ ਚ ਹੁੰਦੀ ਜਿਹੜੀ ਚਟਨੀ,
ਹਾਂ,
ਹਾਂ ਹਾਂ।
ਉਹ ਹੈ।
ਨਹੀਂ, ਮੇਰੀ ਇੱਕ ਇੱਧਰ ਬੀਪੀ ਦੀ ਗੋਲੀ ਦੇ ਦੇ ਮੈਨੂੰ।
ਉਹ ਪਈ ਆ ਉੱਥੇ ਡੱਬੀ ਜੀ, ਉਹ ਪਈ
ਉਹ ਤੇ ਪਈ ਤਾਂ ਹੈਗੀ ਸਾਹਮਣੇ, ਉਹਨੂੰ ਕਿਹਾ ਹੈਗਾ।
ਮੈਨੂੰ ਮਿਲੀ ਨਹੀਂ ਹੈਗੀ, ਮੈਂ ਸਵੇਰ ਦੀ ਡਈ।
ਆ ਬੈੱਡ ਦੇ ਉੱਤੇ ਡੱਬਾ ਜਿਹਾ ਪਿਆ।
ਨਹੀਂ ਮੈਨੂੰ ਮਿਲਿਆ ਤੇ ਲਿਆ ਕੇ ਦੇ ਭੱਜ ਕੇ।
ਲਓ ਜੀ, ਆਪਾਂ ਦਈਏ ਭਾਬੀ ਨੂੰ ਬੀਪੀ ਦੀ ਦਵਾਈ। ਭਾਬੀ ਦਾ ਬੀਪੀ ਪੂਰਾ ਹਾਈ।
ਜੱਟਾਂ ਦੇ ਬੀਪੀ ਰਹਿੰਦੇ ਅੱਪ।
ਤੇ ਸਾਡੇ ਜਿਹੜੇ ਗੈਸਟ ਆ ਰਹੇ ਨੇ ਚਾਈ ਚਾਈ, ਤੇ ਆਪਾਂ ਹੁਣ ਪੀ ਲਈ ਚਾਹ ਤੇ ਹੁਣ ਆਪਾਂ ਜਾਈਏ ਚਾਈ ਚਾਈ।
ਜੱਟਾਂ ਦੇ ਰੋਜ਼ ਹੀ ਤੇਰੇ ਬੀਪੀ ਹਾਈ। ਕੋਈ ਵੀ ਗੱਲ
ਦੇਖਿਓ ਆ।
ਉਹ ਚ ਕੋਈ ਦਵਾਈ ਨਹੀਂ ਹੈਗੀ, ਉਹ ਚ ਲੈ
ਭਾਜੀ, ਇਹ ਵਾਲਾ ਪੈਪ ਮੈਨੂੰ ਲੱਗਦਾ ਇੱਧਰ ਵਾਲੀ ਦਾ ਸੀ ਤੇ ਇੱਧਰ ਵਾਲੀ ਬਾਰੀ ਦਾ ਪੈਪ ਉਧਰ ਲਾ ਤੋਂ ਡਿੱਗ ਜਾਂਦਾ ਪੈਪ ਜਦੋਂ ਪਰਦਾ ਪਰਾ ਕਰਦੇ ਆ।
ਹਟ ਗਿਆ।
ਨਹੀਂ ਨਹੀਂ, ਭੋਰਾ ਦੀ ਟੈਨਸ਼ਨ ਨਾ ਲੈ ਤੂੰ, ਮੈਂ ਕਰ ਦੂੰਗਾ ਸਾਰਾ ਕੁਝ।
ਹੂੰ।
ਜਗ੍ਹਾ ਤੋਂ ਲੈ ਰਹੇ।
ਟੈਨਸ਼ਨ ਕੋਈ ਨੀ ਲੈ ਕੇ ਜਾਂਦਾ।
ਓਹੋ, ਸਾਰਾ ਕੁਝ।
ਅਵਤਾਰ ਪੂਰਾ ਉਹ ਲੈਂਦਾ ਲਾਹਾ ਪੂਰਾ ਮਤਲਬ।
ਇਹ ਭਾਈ ਥੱਲੇ ਉਤਰਨਾ ਪੈਣਾ ਤੁਹਾਨੂੰ ਹੁਣ।
ਕੁਰਸੀ ਅੱਗੇ ਕਰੋ ਯਾਰ।
ਜਾ ਬੋਲੀਏ।
ਬੋਲਾ ਬੋਲਾ ਤਾਂ ਕੁਰਸੀ ਚੜਿਆ ਹੋਇਆ।
ਦੱਸ ਉਹਦੇ ਪੜਦੇ।
ਬਾਹਰ ਜੂਸ ਵਾਲਾ ਵੀ ਆ ਗਿਆ ਮੈਨੂੰ ਲੱਗਦਾ।
ਪੀ ਲੋ, ਗੰਨੇ ਦਾ ਜੂਸ ਪਵਾ ਲਓ।
ਤੁਸੀਂ ਰੋਟੀਆਂ ਨਾਲ ਗੰਨੇ ਦਾ ਜੂਸ ਹੀ ਆ ਜਾ ਰਹਿਣ ਦੋ।
ਸਹੀ ਹੈ।
ਹੁਣ ਉਧਰ
ਅਵਤਾਰ ਨੇ ਅੱਜ ਕੀਤਾ ਪੂਰਾ ਮਤਲਬ।
ਅਵਤਾਰ ਭਾਈ ਦਾ ਦਿਮਾਗ ਅੱਜ ਕੰਮ ਕਰ ਰਿਹਾ ਪੂਰਾ ਅੱਜ।
ਦੱਸਾਂ ਕੀ ਹੈ, ਚੀਜ਼ ਦਾ ਪਤਾ ਲੱਗੇ ਵੀ ਇਹ ਚੀਜ਼
ਹਾਂ, ਪੂਰਾ।
ਨਹੀਂ, ਅੱਜ ਮੈਂ ਡਿਊਟੀ ਲਾਈ ਹੈ ਤਰਦੀ ਕਿ ਅੱਜ ਤੁਹਾਨੂੰ ਛੁੱਟੀ ਹੈ, ਅੱਜ ਤੁਸੀਂ ਦਫ਼ਤਰ ਦਿਮਾਗ ਚੋਂ ਕੱਢ ਕੇ ਨਾ ਤੇ ਅੱਜ ਤੁਸੀਂ ਮੇਰਾ ਕੈਮਰਾ ਚੱਕਣਾ ਤੇ ਹੱਕ ਤੁਹਾਡਾ ਵੀ ਹੈ।
ਹਾਂ।
ਸਾਰਾ ਦਿਨ ਵਲੌਗ ਬਣਾਉਣਾ, ਐਡਿਟ ਵੀ ਤੁਸੀਂ ਕਰਨਾ, ਅਪਲੋਡ ਵੀ ਤੁਸੀਂ ਕਰਨਾ। ਤੇ ਸਵੇਰ ਦਾ ਦੇਲਾ, ਸਵੇਰ ਦਾ ਦੇਲਾ ਅੱਧਾ ਵਲੌਗ ਅਵਤਾਰ ਨੇ ਬਣਾਤਾ ਤੜਕੇ ਦਾ।
ਕਰ ਦੂ ਭਾਜੀ? ਭਾਜੀ ਐਡੀਟਿੰਗ ਕਰ ਦੂਗਾ?
ਮੈਨੂੰ ਆਈਫੋਨ 'ਚ ਥੋੜਾ ਔਖਾ ਲੱਗਦਾ।
ਕਿੰਨਾ ਬਣ ਗਿਆ? ਬਣ ਗਿਆ 2 ਮਿੰਟਾਂ ਤੱਕ ਨਹੀਂ?
ਦੋ ਕੀ, ਮੈਂ ਨਹੀਂ, 15 ਮਿੰਟਾਂ ਦਾ ਵਲੌਗ ਬਣ ਗਿਆ।
ਇਹ ਸਾਡੇ ਭਾਜੀ ਦਾ ਨਹੀਂ ਕਸੂਰ ਵਿਚਾਰਾ।
ਨਹੀਂ, ਅਵਤਾਰ ਕਰੇਗਾ ਵੀ ਕਰੇਗਾ।
ਮੈਨੂੰ ਟੈਨਸ਼ਨ ਗੱਡੀ ਦੀ ਹੋਈ ਪਈ ਹੈ, ਮੈਂ ਗੱਡੀ ਸਾਫ਼ ਕਰਨੀ ਹੈ।
ਇਧਰੋਂ ਚਿੱਕੜ ਨਾ ਕਰਨ ਬਹਿ ਜਾਓ, ਉਹ ਤੇ ਲਾਓ ਜਦ ਜਾ ਕੇ ਡੱਗ ਤੇ ਲਾਓ, ਧੋ ਦੇਣਗੇ।
ਨਹੀਂ ਨਹੀਂ, ਗੱਡੀ ਧੋਣੀ ਨਹੀਂ।
ਡੱਗ ਤੇ ਧਵਾ ਕੇ ਆਉਣਾ।
ਹੋਰ ਵਧੀਆ ਘੈਂਟ ਜੀ।
ਹਾਂ, ਹੋਰ ਕੀ ਸਾਨੂੰ ਜਾਂਦੇ।
ਹੁਣ ਅਗਲੇ ਨੇ ਘਰੇ ਆਉਣਾ, ਤੁਸੀਂ ਗੱਡ ਤੇ ਤੁਹਾਡੀ ਗੱਡੀ ਵੇਖਣ ਨਹੀਂ ਆਉਣਾ, ਗੱਡੀ ਦੇਖ ਕੇ ਤੇ ਨਹੀਂ ਆਉਣਾ ਅਗਲੇ ਨੇ।
ਉਹ ਤਾਂ ਇੱਥੇ ਪਾਤੜਾਂ ਪਹੁੰਚ ਗਏ ਹੁੰਦੇ ਨੇ ਨਾ ਵੀ ਇੱਥੇ ਆ ਗਏ।
ਅੱਜ ਸਾਨੂੰ ਟਾਈਮ ਲੱਗਣਾ, ਚੱਲ ਕੋਈ ਨਹੀਂ, ਵਧੀਆ ਨਾਲੇ ਟਾਈਮ ਪਾਸ ਹੋ ਜਾਏਗਾ, ਜਾਓ ਫਿਰ।
ਤੁਸੀਂ ਏਦਾਂ ਕਰੋ, ਇੱਕ ਜਣਾ ਬੁਲਟ ਤੇ ਜਾਓ, ਗੱਡੀ ਉੱਥੇ ਲਾਇਓ, ਵਾਪਸ ਆ ਜਿਓ, ਠੀਕ ਹੈ?
ਹੂੰ ਹੂੰ
ਉਹ ਘੰਟੇ 2 ਘੰਟੇ ਤੱਕ ਗੱਡੀ ਧੋ ਦੇਣਗੇ ਵਧੀਆ ਸੁਕਾ ਕੇ, ਬਾਅਦ ਜਾ ਕੇ ਗੱਡੀ ਲੈ ਆਇਓ।
ਕੋਲੇ ਖੜ ਕੇ ਚੀਜ਼ ਦਾ ਅਹਿਸਾਸ ਹੁੰਦਾ ਹੈ ਵੀ ਹਾਂ, ਖੜ ਕੇ ਕਰਾ ਕੇ ਆਏ ਆ।
ਤੂੰ ਲੱਲੀਆਂ ਹੀ ਮਾਰਦੇ, ਉੱਥੇ ਖੜ ਕੇ ਰਹਿਣ ਦੋ, ਤੁਸੀਂ ਘਰੇ ਹੀ ਆ ਜਾਓ।
ਹਾਂ, ਤੂੰ ਰਹਿਣ ਦੇ ਘਰੇ ਹੀ ਆ।
ਨਾ ਨਾ, ਜਦੋਂ ਉੱਤੇ ਜਦੋਂ ਗੰਦੇ ਜਿਹੇ ਤੋਂ ਉੱਪਰ ਜਦੋਂ ਫੇਰਦੇ ਨੇ ਨਾ ਉਹ ਬੜਾ
ਬੜਾ ਮਜ਼ਾ ਆ ਵੇਖਣਾ ਜਵਾਕਾਂ ਵਾਂਗ ਬਹਿ ਕੇ।
ਨਹੀਂ, ਮੈਂ ਮਰ ਜਾ ਹਾਂ ਹੁੰਦਾ ਤਾਂ।
ਫੇਰ ਇਹੀ ਚੀਜ਼ਾਂ ਦਾ ਦੇਖਣਾ ਹੁੰਦਾ ਸਰ।
ਤੇ ਕੁਰਸੀ ਲੈ ਜਾਓ ਤੁਸੀਂ ਨਾਲ ਤੇ ਜਾਓ, ਬਹਿ ਜਾਓ ਸਰਾਣੇ ਤੇ।
ਚਲ।
ਕੁਰਸੀਆਂ ਹੈਗੀ ਨਾ ਉੱਥੇ।
ਦੇ ਦੇਣਗੇ ਭਾਜੀ ਨੂੰ ਕੁਰਸੀ?
ਹੂੰ।
ਚਲੋ ਵਧੀਆ, ਜਾਓ ਭਾਜੀ ਫਿਰ ਤੁਸੀਂ ਤਾਂ ਗੱਡੀ ਤੋਂ ਆਓ।
ਸੋਫੇ ਵੀ ਨੇ, ਸੋਫੇ ਵੀ ਤੇ ਬਿਠਾਉਣਗੇ ਅਵਤਾਰ ਨੂੰ।
ਉਹ ਗੂਗਲ ਪੇ ਚੱਲਦਾ ਹੈ?
ਹੈਂ?
ਹਾਂ, ਸਭ ਕੁਝ ਚੱਲਦਾ।
ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਭਾਜੀ? ਤੇ ਘਰੇ ਛੱਡ ਜਾਓ, ਕੈਸ਼ ਲੈ ਜਾਓ। ਹੂੰ।
ਨਾ ਕਰਾ ਕੇ ਆਉਣਾ ਯਾਰ।
ਲੈ ਭਾਈ ਨੂੰ ਮੜ ਜਾ, ਉਹ ਚਾਹੀ ਸਾਥ ਚਾਹੀਦਾ ਹੀ ਹਾਂ ਕਰਨ ਨੂੰ ਵੀ ਕੋਈ ਮੈਨੂੰ
ਗਗਨ, ਤੇਰੇ
ਨਹੀਂ, ਚਲੋ ਉੱਥੇ ਨਾ
ਕਵੇ।
ਵਾਲ ਵੀ ਧੋਣ ਵਾਲੇ ਹੋ ਰਹੇ ਨੇ ਯਾਰ।
ਵਸ ਨਹੀਂ ਚੱਲਦਾ ਹੈਗਾ।
ਮੈਂ ਤਾਂ ਜਾਣਾ ਅੱਜ, ਕੀ ਕਰਾਂ?
ਭਾਜੀ ਗਗਨ ਨੂੰ ਮੇਰੇ ਨਾਲ ਹੀ ਵਾਲ ਧਵਾ ਲਿਆ ਗਗਨ ਨੇ।
ਹੈਂ?
ਬੰਦ ਕਰੋ ਕੈਮਰਾ, ਦੱਸਦੀ ਆ ਤੁਹਾਨੂੰ।
ਧੂਪ ਪਈ ਹੈ।
ਕਿਉਂ ਦੱਸਦੀ ਐ ਤੂੰ? ਇਹ ਦੱਸ ਨਾ।
ਉਹ ਨਹੀਂ।
ਗਗਨ।
ਵਾਲ ਦੇ ਕਿਹੋ ਜਿਹੇ ਹੋ ਰਹੇ, ਗਗਨ ਕਹਿੰਦੀ ਨਹਾ ਲਈ ਮੈਂ।
ਜਦੋਂ ਗਗਨ ਮੈਂ ਉਹਨੂੰ ਹਰਸ਼ ਨੂੰ ਉਧਰ ਪੁੱਛਿਆ ਨਾ ਆਪਾਂ ਨੇ ਵੀ ਅਸੀਂ ਅਰਜੈਂਟ ਅਸੀਂ ਕਿਤੇ ਜਾਣਾ ਤੇ ਅਸੀਂ ਹੇਅਰ ਵਾਸ਼ ਕਰਾਉਣਾ, ਤੇ ਉਧਰ ਕਹਿੰਦਾ ਮੈਡਮ ਜ਼ਿਆਦਾ ਨਾ ਵਾਸ਼ ਕਰਾਇਆ ਕਰੋ, ਤੁਹਾਡੇ ਵਾਲ ਖਰਾਬ ਹੋਣਗੇ। ਤੇ ਕੱਲ ਕਹਿੰਦਾ ਮੈਡਮ ਥੋੜਾ ਜਲਦੀ ਵਾਸ਼ ਕਰਾਇਆ ਕਰੋ, ਤੁਹਾਡੇ ਵਾਲ ਖਰਾਬ ਹੋ ਜਾਣੇ।
ਕਿੰਨੇ ਦਾ ਉਹ?
ਇਹ ਵਾਸ਼ ਕਰਾਈ ਬੈਠੀ ਰਮਾਨ ਨਾਲ।
ਕਿੰਨੇ ਦਾ ਅੰਦਰ ਉਹ? 350।
ਆ ਫਿਰ ਮੈਂ ਕੱਲ ਕਰਾ ਕੇ ਆਈ ਸੀ ਤੇ ਤੇ ਕੋਈ ਗੱਲ ਨੀ, ਅੱਧਾ ਦਿਨ ਹੋਰ ਕੱਢ ਲੈ, ਸ਼ਾਮਾਂ ਨੂੰ ਤੁਰ ਜੀ।
ਮੈਂ ਦੱਸ ਕਿਤੇ ਨਾ ਜਾਵਾਂ? ਨਾ, ਮੈਂ ਕੱਲ ਯਾਰ ਸਕੂਲ ਜਾਣਾ, ਉਸ ਤੋਂ ਬਾਅਦ ਲੱਗ ਜਾਣਾ। ਪਤਾ 18 ਦਿਨ ਹੋ ਗਏ ਨੇ ਅਮਨ, ਥੋੜੇ ਹੋ ਗਏ 18 ਦਿਨ।
ਸ਼ਾਮਾਂ ਨੂੰ ਕੱਢ ਲਈ। ਮੇਰੇ ਵੀ ਤਾਂ ਉਦੋਂ ਦੇ ਕਰਾਏ ਹੋਏ ਆਪਾਂ ਦੋਨਾਂ ਨੇ ਹੀ।
ਤੁਰ ਜੀ, ਤੇਰੇ ਭਾਜੀ ਨਾਲ ਸ਼ਾਮੀ ਤੋਂ ਆਈ ਜਾ ਕੇ।
ਹੋਰ।
ਤੁਰ ਜੀ।
ਸ਼ਾਮੀ ਉਹਨਾਂ ਨੇ ਆ ਜਾਣਾ, ਸ਼ਾਮੀ ਕਿੱਥੇ ਟਾਈਮ ਲੱਗਣਾ?
ਵਿੱਚੋਂ ਅੱਧਾ ਘੰਟਾ ਕੱਢ ਲਿਆ, ਕਿੱਡੀ ਕੁ ਗੱਲ ਆ।
ਆ ਦਮੂ ਨਹੀਂ ਜਾ ਸਕਦੀ ਮੇਰੇ ਨਾਲ?
ਨਹੀਂ, ਪੇਪਰ ਹੈ ਉਹਦਾ।
ਭਾਈ ਨਾਲ ਲੰਘ ਜਾ।
ਭਾਜੀ ਕਿੱਥੇ? ਭਾਜੀ ਨੇ ਤੋਰੇ ਜਾਣਾ ਸ਼ਾਇਦ।
ਕੋਈ ਨਾ, ਮੈਂ ਲੈ ਜਾਊ ਗਗਨ ਨੂੰ।
ਆ ਚੱਲ ਲੈ, ਹੋਰ ਕੀ ਚਾਹੁੰਦੀ ਹੈ?
ਗਗਨ ਮੈਨੂੰ ਤਾਂ ਗਗਨ ਕਹਿੰਦੀ ਨਹੀਂ ਵੀ ਭਾਜੀ ਮੈਨੂੰ
ਸ਼ਾਮੀ ਟਾਈਮ ਨਹੀਂ ਲੱਗਣਾ ਭਾਈ।
ਨਹੀਂ, ਤੁਰ ਜਾਓ ਦੋਨੇ ਜਾਣੇ, ਤੁਰ ਜਾਓ ਭਾਈ, ਤੁਰ ਜਾਓ,
ਲੈ ਜਾਓ।
ਫਿਰ ਤੁਸੀਂ ਕਹੋਗੇ
ਜੇ
ਟਾਈਮ ਲੱਗ ਜਾਊਗਾ।
ਕਿ ਬਲਿੰਦਰ ਮੇਰੀ ਜਾਨ ਨੂੰ ਸਿਆਪਾ ਪਾ ਗਿਆ, ਕਦੋਂ ਜਾਊਗੀ ਇਹ ਬਾਹਰ।
ਆਏ ਮੈਂ ਕਦੋਂ ਕਿਹਾ ਤੈਨੂੰ? ਹਾਏ ਮਰ ਜਾ, ਹਾਏ ਮੈਂ ਮਰ ਜਾ।
ਤੁਸੀਂ ਤਾਂ ਗੁੱਸੇ ਹੀ ਮੇਰੇ ਨਾਲ।
ਅਮਨ, ਕਿਹੜੀ ਸਬਜ਼ੀ ਬਣਾ ਕੇ ਆਈ?
ਬੇਇੱਜ਼ਤੀ ਖਰਾਬ ਕਰ ਰਹੀ ਤੂੰ ਮੇਰੀ।
ਮਟਰ ਪਨੀਰ ਤੜਕਾ ਲਾ ਰਹੀ ਆ।
ਬੇਇੱਜ਼ਤੀ ਨਹੀਂ ਖਰਾਬ ਕਰਨ ਦੀ।
ਹੋਰ।
ਤੇ ਦੂਜੀ ਨੂੰ?
ਤੜਕੇ ਦੇ ਥੱਲੇ ਨਾ ਲੱਗ ਜਾਏ। ਭਾਈ, ਮੈਨੂੰ ਡੱਬਾ ਲਿਆ ਦਵਾਈਆਂ ਵਾਲਾ।
ਹਾਏ, ਉਹ ਧੋ ਤੂੰ ਤੇ ਰੱਖ।
ਕਿਹੜਾ ਆ ਪਿਆ?
ਹੋਰ ਉਹਦਾ ਕੀ ਨਾ
ਭਾਬੀ ਕੋਲੇ।
ਹੈ ਤੇ ਉਹਦੇ ਪਿਆਜ਼ ਪੂਜ ਗ੍ਰਾਈਂਡ
ਉਹਦਾ ਧੋਣ
ਹੁਣ ਤੈਨੂੰ ਕੀ ਹੋ ਗਿਆ?
ਤੜਕਾ ਲਾਉਣਾ ਯਾਰ।
ਆਇਆ ਨਹੀਂ, ਗ੍ਰਾਈਂਡ ਕਰਕੇ।
ਤੈਨੂੰ ਦਵਾਈ ਉਹ ਕੱਲ ਤੂੰ ਕਾਹਦੀ ਖਾਣੀ ਦਵਾਈ?
ਕੜਾਈ ਚ ਪਾ ਕੇ।
ਮੈਂ ਤਾਂ ਉਹ ਖਾਣੇ ਪੇਨ ਕਿਲਰ।
ਲਓ ਜੀ, ਪੇਨ ਕਿਲਰ। ਬੰਦੇ ਕਿਸੇ ਨੂੰ ਬੀਪੀ ਦੀ ਗੋਲੀ ਦੇ ਦਿਓ, ਕਿਸੇ ਨੂੰ ਪੇਨ ਕਿਲਰ ਦੇ ਦਿਓ।
ਨਹੀਂ, ਉਹ ਨਾ ਇਕੱਠਾ ਕਰ ਦਿਓ ਪਾਲੀ ਫਲਾਵਰ ਕਿਤੇ। ਹੋਰ।
ਇਹ ਭਾਜੀ ਸਵੇਰੇ ਪਾਲੀ ਬੁਲਾ ਕਹਿੰਦਾ ਬੁੱਕਾ ਲੈਣ, ਮੈਂ ਪਿੱਛੇ ਹੌਲੀ ਹੌਲੀ ਬੋਲਣ
ਅਸਲੀ ਬੁੱਕੇ ਤੇ ਆ ਪਏ ਨੇ।
ਆਹ ਪਏ ਨੇ ਬੁੱਕੇ।
ਮੈਂ ਤੇ ਆਹੀ ਫੜਾ ਦੇਣਾ, ਮੈਂ ਤੇ ਆਹੀ ਫੜਾਣਾ।
ਲਵ you.
You too so much, very much, thank you.
ਹਾਂਜੀ ਮਨਪ੍ਰੀਤ ਜੀ, ਆਹ ਟੱਪ ਢੱਕਣ ਉੱਤੇ ਰੱਖੀ ਜੱਗ ਮੇਰੇ ਤੁਸੀਂ ਖਾਤੋਂ ਮੂੰਹ 'ਚ ਕੈਮਰਾ ਵਾੜ ਰੱਖਿਆ ਹੈ।
ਅੱਛਾ, ਹੋਰ ਮੈਡਮ ਦੱਸੋ। Thank you. ਆ ਫਲ ਫੜਾ ਦੇਣਾ।
I love you.
I love you ਪਰੇ ਕਰ।
I love
I love you ਵਾਲੇ ਬਰਬਾਦ ਹੋਏ।
ਆਈ ਲਵ you ਵਾਲੇ ਬਰਬਾਦ ਹੋ ਜਾਂਦੇ ਨੇ ਕਹਿੰਦੀ।
ਕੰਗਾਲ ਹੋ ਜਾਂਦੇ ਨੇ।
ਮਨਪ੍ਰੀਤ ਦੀ ਕਹਿੰਦਾ ਲਵ ਮੈਰਿਜ ਹੋਈ ਹੈ।
ਇਮਾਰਤਾਂ ਦੇ ਸੁਪਨੇ ਨਾ ਦੇਖ ਲਿਓ।
ਤੁਹਾਡੀ ਕਿਹੜਾ ਹੋਈ ਹੈ ਲਵ ਮੈਰਿਜ?
ਨਹੀਂ, ਇਹਦੀ ਮਨਪ੍ਰੀਤ ਦੀ।
ਲਵ ਮੈਰਿਜ ਨਹੀਂ ਹੋਈ ਮੇਰੀ ਤਾਂ, ਲਵ ਮੈਰਿਜ ਉਜੜੀ ਹੋਈ ਹੋਈ ਆ।
ਓਏ, ਐਦਾਂ ਕਰਦਾ ਕਹਿੰਦੀ ਸੁੱਕੀ ਬਾਤ।
ਤੇਰਾ ਘਰ ਵਾਲਾ ਵਸਦਾ ਰਹੇ, ਡਿੱਗੀ ਚ ਸਮਾਨ ਪਿਆ ਬੜਾ।
ਲੰਬੀਆਂ ਉਮਰਾਂ ਹੋਣ ਉਹਦੀਆਂ। ਮੈਂ ਤੇਰੇ ਘਰ ਹੋਣੇ ਜੋਗਾ, ਮੈਨੂੰ ਕਿਸੇ ਦੇ ਕੰਮ ਕਰਕੇ।
ਲਓ ਜੀ, ਗਗਨ ਵੀ ਗਾਣਾ ਪੇਸ਼ ਕਰਨ ਲੱਗੀ ਹੈ।
ਕੀ ਕਹਿੰਦੀ ਸੀ?
ਇਹ ਸੱਭਿਆਚਾਰਕ ਗਾਣਾ ਨਹੀਂ ਹੈਗਾ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੀਡੀਆ ਤੇ
ਥੋੜਾ ਜਿਹਾ ਬੰਦਾ ਆਵਾਜ਼ ਸੁਰ ਨੂੰ ਮਾੜਾ ਜਿਹਾ ਦਿਖਾਓ ਵੀ ਕਿਆ ਸੁਰ ਹੈ ਤੁਹਾਡਾ। ਸੁਣਾ ਸੁਣਾ ਦਿਓ, ਕੋਈ ਮਰਜ਼ੀ।
ਤੁਸੀਂ ਆਈ ਚੋਰੀ ਰਿਕਾਰਡ ਕਰ ਲੈਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਸੁਣਾ ਦੇ।
ਆ ਲੈ ਭਾਜੀ।
ਆਈ ਪਰਾਂ ਮੂੰਹ ਕਰਕੇ ਸੁਣਾ ਦੇ ਫਿਰ, ਪਰਾਂ ਮੂੰਹ ਕਰਕੇ ਸੁਣਾ ਦੇ।
ਲੈ, ਮੈਨੂੰ ਸੰਗ ਲੱਗੀ ਜਾਂਦੀ।
ਕੋਈ ਨਹੀਂ, ਤੂੰ ਪਰਾਂ ਮੂੰਹ ਕਰ ਲੈ ਫਿਰ। ਹਾਂ, ਸੁਣਾ ਦੇ, ਚੱਲ।
ਲੈ, ਮੈਂ ਉਹ ਤਾਂ ਵੈਸੇ
ਅਰੇ ਯਾਰ, ਸੰਗਤ ਹੀ ਨਹੀਂ ਹੁੰਦੇ ਗਾਣਾ ਗਾਉਣ ਲਈ, ਥੋੜ੍ਹੀ ਸੰਗਤ ਹੁੰਦੇ ਨੇ।
ਮੈਂ ਸੁਣਾ ਦਿੰਦੀ ਆ। ਉਹ ਇੰਸਟਾਗ੍ਰਾਮ ਤੇ ਗਾਣਾ ਚੱਲਣ ਦਾ ਬੜਾ ਫੇਮਸ ਪੁਰਾਣਾ Song ਹੈ ਇਹ, ਪਤਾ ਨਹੀਂ ਚਮਕੀਲੇ ਦਾ, ਪਤਾ ਨਹੀਂ ਕਿਹਦਾ ਹੈ। ਵਧੀਆ ਲੱਗਦਾ ਮੈਨੂੰ।
ਹਾਂ, ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ। ਸੁਣਾ ਦੇ। ਰੈਡੀ, 1 2 3 ਸਟਾਰਟ।
ਇਹ ਅਮਨ, ਆ ਜਾ, ਗਾਣਾ ਸੁਣਾਉਣ ਲੱਗੀ ਮੈਂ, ਛੇਤੀ ਆ ਜਾ।
ਉਹਦੇ ਕੋਲ ਪੈਸਾ ਉਹਦੇ ਕੋਲ ਹੋਵੇ ਨਾ।
ਲੈ ਮਨ ਮੇਰੇ
ਹੋਰ ਸੈਲੀਬ੍ਰਿਟੀ ਸੰਗਦੇ ਥੋੜੀ ਹੁੰਦੇ ਨੇ। ਤੂੰ ਸੈਲੀਬ੍ਰਿਟੀ ਹੋਣਾ, ਇਹ ਸਮਝ ਲਓ ਮੈਂ ਸੈਲੀਬ੍ਰਿਟੀ ਹਾਂ, ਮੈਂ ਸਟੇਜ
ਵੇਖਣੀ ਕਹੇਗਾ ਤੈਨੂੰ ਦੱਸਣਾ ਮੈਂ ਇਹ ਗਾਣਾ ਮੈਂ।
ਸਟੇਜ ਦੇ ਉੱਪਰ।
ਅਮਨ, ਮੈਂ ਆਹ ਗਾਣਾ ਗਾਉਂਦੀ ਹਾਂ, ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ।
ਤਾਂ ਉਹੀ ਕੰਮ ਆ, ਫੇਰ ਉਵੇਂ ਦੁਖੀ ਜਾਂਦੀ, ਕੁਝ ਖਾਧਾ ਨਹੀਂ ਜਾਂਦਾ।
ਗਾ ਦੇ, ਗਾ ਦੇ।
ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ।
ਉਹ ਤਾਂ ਠੀਕ ਹੈ, ਪਰ ਖਾਧਾ ਕੁਛ ਨਹੀਂ।
ਗਾਦਾ ਗਾ ਦੇ। ਅਜੇ ਮੈਂ ਜੁੱਤੀਆਂ ਹੀ ਮਾਰਨੀਆਂ ਇੱਕ ਮਿੰਟ।
ਨਹੀਂ ਯਾਰ, ਆਹ ਦੂਜੇ ਮਾਰੇ ਉਹ ਵੀ ਤੇ ਕਿਸੇ ਦੀ ਭੈਣ ਜੀ ਨੇ ਗਾਣਾ ਕੱਢਿਆ, ਉਹਦੇ ਜੁੱਤੀਆਂ ਪਈਆਂ ਨੇ।
ਉਹ ਤਾਂ ਚਮਕੀਲਾ
ਚਲੋ।
ਕੱਲ ਦਾ ਕਾਲਜਾ।
ਚੱਲ ਚੁੱਪ ਕਰ ਜਾਓ ਯਾਰ, ਸਿੰਗਰ ਆਏ ਹੋਏ ਨੇ।
ਸਿੰਗਰ ਆਏ ਹੋਏ ਨੇ, ਫੁੱਦੂ ਜਿਹੇ ਮੂੰਹ ਵਾਲੇ, ਟੁੱਟੇ ਜਿਹੇ ਮੂੰਹ।
ਚਲੋ।
ਟੁੱਟੇ ਮੂੰਹ ਵਾਲਾ ਸਿੰਗਰ ਤੁਹਾਡੇ ਸਾਰਿਆਂ ਸਾਹਮਣੇ ਪੇਸ਼ ਕੀਤਾ ਜਾਂਦਾ।
ਅੱਜ ਤਾਂ ਨਹੀਂ ਆਇਆ।
ਸੁਣਾਓ ਜੀ ਟੁੱਟੇ ਜਿਹੇ ਮੂੰਹ ਨਾਲ ਗਾਣਾ।
ਸੰਗ ਲੱਗੀ ਜਾਂਦੀ ਕਹਿਣਗੇ।
ਫਿਰ ਮੂੰਹ ਪਰਾਂ ਕਰਕੇ ਸੁਣਾ ਨਾ।
ਜਾਂ ਤੁਹਾਡਾ ਮੂੰਹ ਹੈ, ਰੁਪਈਏ 10 ਮਿਲਣਗੇ ਤੁਹਾਨੂੰ।
ਹਾਂ, ਚਾਵਲ ਜੀ ਮੇਰੇ ਅੱਗੇ ਬਹਿ ਗਈ ਹੈ।
ਚਲੋ ਕੋਈ ਗੱਲ, ਕੋਈ ਹੋਰ ਸੁਣਾ ਦੇ ਗਗਨ, ਕੋਈ ਹੋਰ ਸੁਣਾ ਦੇ।
ਬੋਲਦੀ ਆ, ਚੱਲ।
ਚੱਲ ਚੁੱਪ ਕਰ ਜਾ।
ਮੇਰੀ ਅੱਖੀਂ ਅੱਖੀਆਂ ਪਾ ਕੇ ਗਾਣਾ ਸੁਣਾ।
ਤੇਰੀਆਂ ਅੱਖਾਂ 'ਚ ਤਾਂ ਮੈਂ ਉਹਨੂੰ
ਉਹਦੇ ਡਾਕਟਰ ਨਾਲ ਗੱਲ ਚੱਲਦੀ ਵਿੱਚ ਆਪਣਾ ਗਾ ਪਾਇਆ।
ਹਾਏ ਭਾਜੀ, ਸੱਚੀ?
ਸੱਚੀ ਸੱਚੀ ਸੱਚੀ। ਚੰਦ ਸ਼ਬਦ ਪੇਸ਼ ਕੀਤੇ ਜਾਣ। ਅੱਜ ਭੈਣ ਦੀ ਆਉਂਦੀ ਖੁਸ਼ੀ ਚ ਗਗਨ ਨੇ ਗਾਣਾ ਸੁਣਾਇਆ।
ਫਿਰ ਉਹ ਮੈਨੂੰ ਐ ਨਾ ਜਿਹੜਾ ਅੰਦਰ ਆ ਜ਼ਖਮ
ਚੰਗਾ ਲੱਗਦਾ ਤੂੰ ਗਾਣਾ ਸੁਣ ਕਹਿਣਾ ਬੰਦ ਕਰ ਦੇ।
ਕੀ?
ਨਹੀਂ ਨਹੀਂ, ਸੁਣਾ ਦੇ, ਕੁਝ ਹੁੰਦਾ ਯਾਰ।
ਕਹਿਣਾ ਨਾ ਸੁਣਾ ਰਹਿ।
ਆਪਣੇ ਇੱਕ ਵਲੌਗ 'ਚ ਵੀ ਆਪਾਂ ਨੇ ਇੱਕ ਗਾਣਾ ਸ਼ੂਟ ਕੀਤਾ ਸੀ ਆਪਣੇ ਉਹ, ਜਦੋਂ ਜੈਸਲੀਨ, ਉਹ ਕੌਣ, ਜੈਸਲੀਨ ਗਈ, ਜਸਮੀਨ ਗਈ ਸੀ, ਕੌਣ ਸੀ ਉਹ ਕੁੜੀ ਉਹ ਸਿਮੀ ਫਰੈਂਡ, ਗੁਰਲੀਨ, ਗੁਰਲੀਨ ਗਈ ਸੀ ਜਦੋਂ।
ਨੇ ਗਾਇਆ ਸੀ ਉਹਨੇ।
ਗੁਰਲੀਨ ਗਈ ਸੀ ਉਦੋਂ ਉਹਨਾਂ ਦੇ ਰਿਸ਼ਤੇਦਾਰਾਂ ਨੇ ਗਾਣੇ ਸੁਣਾਏ ਸੀ, ਬਹੁਤ ਵਧੀਆ ਲੱਗਿਆ।
ਪਤਾ ਤੈਨੂੰ ਕੋਈ ਪਲੇਟਫਾਰਮ ਵਧੀਆ ਮਿਲ ਜੇ, ਪਲੇਟਫਾਰਮ।
ਕੌਲੀ ਬੰਦ ਮਿਲੇਗਾ ਪਲੇਟਫਾਰਮ।
ਪਲੇਟਫਾਰਮ।
ਚਲੋ।
ਇਹ ਮਰ ਜਾਓਗੇ ਤੇ ਦੋ ਦੋ ਕੈਮਰੇ ਲਾ ਕੇ ਕਿੱਦਾਂ।
ਚਲੋ ਚਲੋ, ਬੋਲੋ ਬੋਲੋ ਬੋਲੋ, ਜਲਦੀ ਜਲਦੀ ਸੁਣਾਓ।
ਚੱਲ ਗਗਨ, ਤੇਰੇ ਬੁੱਕੇ ਤੇ ਤੈਨੂੰ ਫੇਰ।
ਚਲੋ।
ਸੁਣਾਉਣਾ ਸੁਣਾ, ਦਬਾ ਜੰਬਲ ਹੀ ਗਈ।
ਨਹੀਂ, ਇਹ ਦੱਸਾਂ ਕਿ ਇਹ ਹਵਾ ਚ ਆ ਰਹੀ ਹੁਣ ਵੀ ਮੈਨੂੰ, ਮੈਂ ਪਰੀ ਬਹੁਤ ਵਧੀਆ ਗਾਉਣੀ ਹੈ ਤੇ ਮੈਂ ਮਿੰਤਾ ਕਰਨ ਮੇਰੀਆਂ।
ਉਹ ਗੱਲ ਨਹੀਂ ਹੈਗੀ।
ਮੀਰਾ ਮੀਰਾ ਵਾਂਗੂ ਪਈ ਸੁਣਾ ਗਗਨ, ਸੁਣਾ ਗਾਣਾ।
ਲੱਗਣ ਦੀ।
ਮੈਂ ਤੜਕਾ ਭਾਵੇਂ ਸੜ ਜਾਏ, ਛੇਤੀ ਕਰਨੀ।
ਮੈਂ ਤੇ ਆਹ ਗਾਣਾ ਗਾਉਂਦੀ, ਚੱਲ ਮੈਂ ਸੁਣਾ ਹੀ ਦਿੰਦੀ। ਦੰਦ ਤੇ ਨਾ ਗੱਡੀ।
ਜਿਹੜਾ ਗਾ ਰਹੀ ਉਹੀ ਸੁਣਾਈ।
ਉਹੀ ਸੁਣਾਉਂਗੀ।
ਐਡੀ ਹਦਾਇਤਾਂ ਨਾ ਦੋ, ਜਿਹੜਾ ਸੁਣਾਉਂਦੀ ਸੁਣਾ
ਗਾਣਾ ਦੇਖੀ ਤੂੰ, ਚੱਲ ਦੁਨੀਆ ਹਿੱਲ ਜਾਣੀ।
ਚੱਲ ਗਗਨ, ਹਲਾ ਹਲਾ ਫਿਰ ਦੁਨੀਆ। ਗੁਰ ਛੇਤੀ ਕਰ, ਵਲੌਗ ਲੰਬਾ ਹੋਈ
ਲੱਗੀ ਆ।
ਸਾਲ ਵਜਦਾ ਅਮਣਾ।
ਜ਼ੋਰ ਜ਼ੋਰ।
ਚਲੋ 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 ਚਲੋ।
ਚੱਲ ਫਿਰ ਸਾਲ ਸਾਲ ਵੱਜ ਗਿਆ, ਹੁਣ ਗਾਣਾ ਸ਼ੁਰੂ। ਸੁਣਾ ਦੇ। Enjoy the vlog, okay guys.
ਆਪ ਕਰ ਲੈ। ਇਹ ਚੁੱਪ ਕਰ ਜਾ, ਨਿਕਲ।
ਚੁੱਪ, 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 ਚੁੱਪ।
ਮਾਹੀ ਆ ਗਿਆ ਜੇ।
ਮਾਹੀ ਬਾਹਰ ਆ ਗਈ।
ਮਾਹੀ ਵੇ ਮਾਹੀ।
ਅੱਗੇ ਸੀਰੀਅਸ ਹੋ ਗਏ ਯਾਰ।
ਮਾਹੀ ਮੈਨੂੰ ਵੈਦ ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ, ਅਲਾ ਭਲਾ ਸਾਹ ਸੁੱਕਦਾ ਵੇ ਮੇਰਾ ਕੱਲ ਦਾ ਮਚਮਰ, ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ।
ਆਵਾਜ਼ ਉੱਚੀ ਕਰ।
ਆਵਾਜ਼ ਤਾਂ ਬਹੁਤ ਵਧੀਆ।
ਤੇਰਾ ਨੀ ਕਸੂਰ, ਗੋਰੇ ਰੰਗ ਦਾ ਕਸੂਰ, ਤੇਰਾ ਨੀ, ਓਏ, ਤੇਰਾ ਨੀ ਸਾਰਾ ਗੋਰੇ ਰੰਗ ਦਾ ਕਸੂਰ, ਛੜੇ ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਜਦੋਂ।
ਸਭ ਸਭ ਪੁੱਠਾ ਕਰ, ਸਾਰਾ ਕੁਝ ਪੁੱਠਾ ਕਰਤਾ।
ਕਿੱਲ ਵਰਗੀ ਨੀ ਸਾੜੇ ਆਪਣੀ ਦੀ। ਨਹੀਂ।
ਔਰ ਗਾਣੇ ਦੀ
ਸਭ ਐਸੀ ਤੈਸੀ ਕਰਤੀ ਗਾਣੇ ਦੀ ਯਾਰ, ਇੰਨਾ ਵਧੀਆ।
ਨਹੀਂ।
ਨਹੀਂ, ਇਹ ਪਾਰਟ ਹੈ ਹੀ ਨਹੀਂ ਸੀ ਇਹ ਚ। ਇਹ ਅੱਗੇ ਪਿੱਛੇ ਸੀਗਾ ਇਹ।
ਇਹ ਪਾਰਟ ਇਦਾਂ ਸੀਗਾ।
ਹਾਂ।
ਇਹ ਬਾਸੀ ਸ਼ੋਅ ਚੱਲਦਾ।
ਤੇਰਾ ਨੀ
ਬਾਸੀ ਸੋਚ।
ਹਾਂ।
ਕਸੂਰ ਗੋਰੇ ਰੰਗ
ਹਾਂ।
ਤੇਰਾ ਨੀ ਕਸੂਰ, ਗੋਰੇ ਰੰਗ ਦਾ ਕਸੂਰ, ਜਦੋਂ ਲੰਘਦੀ ਤਿਆਰ ਹੋ ਕੇ ਗਲੀ ਚ ਲੰਘੇ ਗਿੱਲ ਵਰਗੀ, ਛੜੇ ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ।
ਛੜੇ ਬੰਦੇ ਦੀ।
ਬੜੇ ਮੁੱਤਰੇ ਗਾਣੇ ਗਾਉਂਦਾ।
ਚੱਲ ਚੱਲ, ਹੋਰ ਕੁਝ ਸੁਣਾ ਦੇ, ਹੋਰ ਕੁਝ ਸੁਣਾ ਦੇ।
ਤੇਰੇ ਗਾਣੇ ਗਾਉਂਦਾ।
ਹੋਰ ਕੁਝ ਸੁਣਾ ਦੇ।
ਹਿੰਦੀ ਵੀ ਬੜੇ ਗਾਉਂਦੀ ਹੁੰਦੀ ਆ ਐਕਸ਼ਨ ਮਾਰ ਮਾਰ।
ਚਾਹ ਡੋਲ ਕਿਤੇ ਤੇ ਕੰਮ
ਲੈ ਫਤਿਹ, ਫਤਿਹ ਸੁਣੋ, ਫਤਿਹ ਸੁਣੋ ਗਾਣਾ ਫਤਿਹ ਤੋਂ।
ਮੈਨੂੰ ਤੇ ਉਹਦੇ ਗਾਣੇ ਪਸੰਦ ਨੇ, ਮੈਂ ਲਿਰਿਕਸ ਕੱਢ ਲਵਾਂ, ਮੈਨੂੰ ਲਿਰਿਕਸ ਚੇਤੇ ਭੁੱਲ ਜਾਂਦੇ।
ਫਤਿਹ ਸੁਣਾਊ ਗਾਣਾ ਹੁਣ ਭਾਈ।
ਹੋਇਆ ਤਾਂ ਮੂੰਹ ਹੀ ਉਹਦਾ ਵਰਗਾ, ਪਿੱਗ ਵਰਗਾ ਹੋਇਆ ਪਿਆ।
ਨਹੀਂ, ਉਹ ਉਹਦਾ ਬਹੁਤ ਵੱਡਾ ਫੈਨ ਹੈ ਸਿੱਧੂ ਮੂਸੇਵਾਲੇ ਦਾ।
ਕੱਲ ਆਪਾਂ ਨੂੰ ਭਿੰਦੇ ਜੱਟ ਘਰੋਂ ਫੋਨ ਆਇਆ, ਜਿਹੜਾ ਜੈਜੀ ਬੀ ਨਾਲ ਭਿੰਦਾ ਜੱਟ ਨਹੀਂ ਗਾਉਂਦਾ ਹੈਗਾ, ਉਹਨਾਂ ਦੇ ਘਰੋਂ ਮੈਨੂੰ ਫੋਨ ਆਇਆ ਸੂਟਾਂ ਵਾਸਤੇ। ਕਹਿੰਦੇ ਦੀਦੀ ਆਰਡਰ ਆਇਆ, ਯਾਨੀ ਕਿ ਉਹ ਕਹਿੰਦੇ
ਨਹੀਂ ਆਇਆ, ਆਰਡਰ ਆਇਆ। ਉਹਨਾਂ ਨੇ ਮਤਲਬ ਸਪੈਸ਼ਲ ਰੈਫਰੈਂਸ ਉਹਨਾਂ ਦਾ ਪਾਇਆ ਕਿ ਤੁਸੀਂ ਕੋਈ ਐਡਰੈਸ ਨਹੀਂ ਚਾਹੀਦਾ, ਤੁਸੀਂ ਕਹਿ ਦਿਓ ਕਿ ਕੋਰੀਅਰ ਜਾਣਾ ਭਿੰਦੇ ਜੱਟ ਦੇ।
ਭਿੰਦੇ ਜੱਟ ਦੇ ਘਰੇ ਆਣਾ, ਕਹਿੰਦੇ ਕੋਰੀਅਰ
ਉੱਥੇ ਪਹੁੰਚ ਜਾਊਗਾ ਬਸ।
ਠੀਕ ਹੈ। ਇੱਕ ਵਾਰ ਲੈਂਬਰ ਹੁਸੈਨਪੁਰੀ ਦੇ ਘਰੋਂ ਵੀ ਆਇਆ ਸੀ।
ਲੈਂਬਰ ਹੁਸੈਨਪੁਰੀ ਦੇ ਭੈਣ ਦਾ ਆਰਡਰ ਸੀ। ਤੇ ਇਹ ਭਿੰਦੇ ਜੱਟ ਕੇ ਘਰੋਂ ਉਹਨਾਂ ਨੇ ਮੈਨੂੰ ਬੜੇ ਮੈਸੇਜ ਕੀਤੇ, ਕਹਿੰਦੇ ਦੀਦੀ ਮੈਂ ਭਿੰਦੇ ਜੱਟ ਕੇ ਘਰੋਂ, ਦੀਦੀ ਮੈਂ ਭਿੰਦੇ ਜੱਟ ਕੇ ਘਰੋਂ। ਮੈਂ ਕਿਹਾ ਜੀ, ਫਿਰ ਪੁੱਛਿਆ ਮੈਂ, ਦੀਦੀ ਸੌਰੀ, ਭਿੰਦਾ ਜੱਟ ਕੌਣ? ਕਿਉਂਕਿ ਛੋਟੇ ਛੋਟੇ ਹੁੰਦਾ ਭਿੰਦਾ ਜੱਟ ਸੁਣਦੇ ਹੁੰਦੇ ਹਾਂ ਜੱਜ ਵੀ ਨਾਲ। ਤੇ ਫਿਰ ਉਹਨਾਂ ਮੈਨੂੰ ਫੋਟੋਆਂ ਭੇਜੀਆਂ ਸਾਰੀਆਂ ਜੱਜ ਵੀ ਦੀਆਂ, ਭਿੰਦੇ ਜੱਟ ਦੀਆਂ। ਕਹਿੰਦੇ ਦੀਦੀ, ਮੈਂ ਕਿਹਾ ਅੱਛਾ। ਤੇ ਕਹਿੰਦੇ ਦੀਦੀ ਅਸੀਂ ਉਹਨਾਂ ਦੇ ਘਰੋਂ ਆ, ਤੁਹਾਨੂੰ ਕੁਛ ਵੀ, ਮੈਂ ਤੁਹਾਨੂੰ ਸਾਰਾ ਨਾਮ ਮੈਂਸ਼ਨ ਕਰਤਾ ਕਿ ਭਿੰਦਾ ਜੱਟ, ਉਹਨਾਂ ਦੇ ਫਾਦਰ ਦਾ ਨਾਮ, ਸਾਰਾ ਕੁਝ। ਕਹਿੰਦੇ ਦੀਦੀ ਇੱਥੇ ਕੋਰੀਅਰ ਭੇਜ ਦਿਓ।
ਲੈ ਲੈ ਚਾਹ, ਲੈ ਲੈ।
ਤੇ ਲਓ ਜੀ, ਆਪਣੀ ਚਾਹ ਬਣ ਗਈ, ਹੁਣ ਆਪਾਂ ਵੀ ਚਾਹ ਪੀ ਲਈਏ ਨਾ। ਇਹ ਲਓ ਜੀ, ਇੱਕ ਵਾਰੀ ਆਪਾਂ ਪੀ ਲਈ ਤੇ ਇੱਕ ਵਾਰੀ ਹੋਰ ਪੀ ਲਈਏ ਆਪਾਂ ਚਾਹ।
ਬੈੱਡ ਤੇ ਰਿੰਗਾਂ ਪਈਆਂ।
ਤੇ ਉਸ ਤੋਂ ਬਾਅਦ ਆਪਾਂ ਨਾਲੇ ਚਾਹ ਦਾ ਲੈਂਦੇ ਹਾਂ ਮਜ਼ਾ, ਨਾਲੇ ਆਪਾਂ ਗਾਣੇ ਸੁਣਦੇ ਹਾਂ ਗਗਨ ਕੋਲੋਂ।
ਗਗਨ ਭੈਣ ਦੀ ਆਉਣ ਦੀ ਖੁਸ਼ੀ ਦੇ ਵਿੱਚ ਐ ਸੜੇ ਸੜੇ ਸੁਰ ਲਾਏ।
ਚੱਲ ਸੁਣਾ ਦੇ ਗਗਨ ਯਾਰ, ਕੋਈ ਮਰਜ਼ੀ ਸੁਣਾ ਦੇ, ਕੋਈ ਹਿੰਦੀ ਸੁਣਾ ਦੇ, ਕੋਈ ਗੱਲ ਨਹੀਂ, हिंदी सुना दे कोई, जो तेरे को आता है, जो आपको आता है हिंदी गाना सुना दो।
ਚਲ ਕੋਈ ਨੀ, ਬੰਦ ਕਰੋ, ਟਾਈਮ ਯਾਦ ਕਰਕੇ ਫਿਰ।
नहीं नहीं, याद ऐसे कैसे?
ਕੈਮਰਾ ਨਹੀਂ ਆਉਣਾ।
ऐसे कैसे? बोलिए बोलिए, सुनाइए जल्दी। चाहे एक टप्पा सुना दीजिए, कोई बात नहीं।
ਲੱਭ ਲਈਏ ਕਿ ਟੱਪਾ ਲੱਭेंगे ਨਾ ਪਹਿਲੇ, ਫਿਰ ਟੱਪਾ ਸੁਣਾਏਂਗੇ, ਫਿਰ ਟੱਪਾ ਖਰਾਬ ਹੋ
नहीं, वो डैडी वाला।
ਟੱਪਾ ਕਰਕੇ ਟਾਪ ਹੀ ਨਾ ਜਾਓ ਤੁਸੀਂ ਨਹੀਂ।
हैं, ਡੈਡੀ ਦਾ ਫੇਵਰੇਟ ਗਾਣਾ ਸੁਣਾ ਦਿਓ ਫਿਰ ਆਪਣੇ ਡੈਡੀ ਦਾ, ਜਿਹੜਾ ਉਰੇ ਵਾਲੇ ਨੇ।
ਡੈਡੀ ਦਾ ਗਾਣਾ ਸੀ, लिखे जो खत तुझे वो तेरी याद में
हजारों रंग के नजारे बन गए, फूल जब खिले
ਤੇਰੇ ਅੱਗੇ ਜਾਂਦਾ।
सितारे बन गए, तो सितारे बन गए, ਨਜ਼ਾਰੇ ਬਣ ਗਏ।
जब रात आई ਇੱਕ ਬੜੇ ਡੈਡੀ ਬੜੇ ਤਰੀਕੇ ਨਾਲ ਸੁਣਾਉਂਦੇ ਸੀ ਗਾਣਾ, ਮਤਲਬ।
ਰਾਤ ਵੀ ਤਾਂ ਨਜ਼ਾਰੇ ਬਣ ਗਏ। ਡੈਡੀ ਫੌਜ ਚ ਸੀ, ਡੈਡੀ ਫੀਲਿੰਗਸ ਨਾਲ ਗਾਉਂਦੇ ਸੀ ਵਿਚਾਰੇ।
ਹਾਂ, ਬਹੁਤ ਵਧੀਆ ਡੈਡੀ, ਮਤਲਬ ਬਹੁਤ ਫੇਵਰੇਟ ਸੀ। ਇੱਕ ਹੋਰ ਕੀ ਸੀ ਬੰਦੇ?
ਨਹੀਂ ਕਿ ਆਪਾਂ ਇੱਕ ਨਵੇਂ ਪੁਰਾਣੇ ਗਾਣੇ ਦੀ ਕੈਸਟ ਬਣਵਾਈ ਨਾ।
ਇਹ ਤੈਨੂੰ ਗਾਣਾ ਦਾ ਕਾਪੀ ਮੌਜੂਦ ਆ।
तूने काजल लगाया दिन में रात, ਉਹ ਗਾਣਾ ਬੜਾ ਸੋਹਣਾ ਸੀ ਨਾ। ਹੁਣ ਉਹ ਕੈਸਟਾਂ ਕੁਸਟਾਂ ਜ਼ਮਾਨੇ
ਛੁਪ ਗਏ ਤਾਰੇ तो ਤਾਰੇ तो ਸਾਰੇ,
ਛੁਪ ਗਏ
क्या बात हो गई, तूने काजल लगाया दिन में रात हो गई। ਹਾਏ, ਬੜਾ ਸੋਹਣਾ ਐਕਸ਼ਨ ਕਰੇ।
ਗਾਣੇ ਦਾ ਟੱਪਾ।
ਓਏ, ਬੜਾ ਐਕਸ਼ਨ ਕਰੇ।
ਟੱਪਾ ਤਾਂ ਮੈਂ
ਸਾਰੇ ਨਜ਼ਾਰੇ ਗਗਨ ਸੁਰ ਲੱਭਣ ਦੀ ਵਾ।
ਮੈਂ ਸੁਰ ਲੱਭਣ ਦੀ।
ਉਹਨੇ ਪੁਰਾਣੇ ਗਾਣੇ ਮੈਨੂੰ।
ਦਮੂ ਆ ਜਾ, ਮੇਰਾ ਕੰਪੈਨੀਅਨ ਆ ਗਿਆ, ਆ ਜਾ ਦਮੂ।
ਜੀ, ਅੱਜ ਅਸੀਂ ਬਹੁਤ ਖੁਸ਼ ਹਾਂ। ਅੱਜ ਇੰਨੇ ਸਾਲਾਂ ਬਾਅਦ ਸਾਡੀ ਭੈਣ ਆ ਰਹੀ ਸਾਡੇ ਕੋਲ। ਕਈ ਵੇਖੋ ਕਿਤੇ ਹਿੰਦੀ ਪੰਜਾਬੀ ਗਾਣੇ ਮਿਕਸ ਕਰ ਕਰਕੇ ਉਹਨਾਂ ਦੀ ਸਭ ਦੀ ਐਸੀ ਤੈਸੀ ਕਰਕੇ ਧੂਸ ਨਿਕਾਲਤੀ ਸਾਰੇ ਗਾਣਿਆਂ ਦੀ। ਫਤਿਹ ਸਾਡਾ
ਫਤਿਹ ਨੇ ਨਹੀਂ ਸੁਣਾਇਆ ਗਾਣਾ।
ਫਤਿਹ, ਤੂੰ ਗਾਣੇ ਸੁਣਾਇਆ ਪੁੱਤ, ਸੁਣਾ ਦੇ ਫਿਰ ਇੱਕ ਗਾਣਾ ਪੁੱਤ।
ਗਾਣਾ ਤਾਂ ਫਤਿਹ ਨੂੰ ਬਾਹਲਾ ਘੱਟ ਆਉਂਦਾ, ਸੁਣਾ ਦੇ ਸੁਣਾ ਦੇ।
ਲੋ ਜੀ, ਹੁਣ ਤੁਹਾਨੂੰ ਅਗਲੇ ਵਲੌਗ ਨਾਲ ਮਿਲਦੇ ਆ। ਇਹ ਵਾਲੇ ਵਲੌਗ the and ਇੱਥੇ ਕਰਦੇ ਆ ਤੇ ਤੁਹਾਨੂੰ ਨੈਕਸਟ ਵਲੌਗ ਵਿੱਚ ਕੋਈ ਨਾ ਕੋਈ ਗਗਨ ਦਾ ਇਹੋ ਜਿਹਾ ਗਾਣਾ ਸੁਣਨ ਨੂੰ ਮਿਲੇਗਾ ਕਿ ਹੋ ਸਕਦਾ ਗਗਨ ਨੂੰ ਕਿਤੇ ਮਿਊਜ਼ਿਕ ਇੰਡਸਟਰੀ ਦੇ ਵਿੱਚੋਂ ਕੋਈ ਇਨਵੀਟੇਸ਼ਨ ਆ ਜਾਏ ਗਗਨ ਦਾ, ਜਿਹੜੇ ਗਗਨ ਦਾ ਆਉਣ ਵਾਲੀ ਜਰਨੀ, ਹੋ ਸਕਦਾ ਵੀ ਗਗਨ ਕਿਤੇ ਤੁਹਾਨੂੰ ਵੱਡੇ ਪਲੇਟਫਾਰਮ ਤੇ ਦੇਖਣ ਨੂੰ ਮਿਲੇ।
ਕਹਿ ਕਹਿਣਾ ਅਜੇ ਨਵੀਂ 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 ਸਟੈਂਡ ਤੇ ਚੜੀ ਆ।
ਕੌਲੀ ਫੋਰਟ ਦੇਖਣ ਨੂੰ
ਤੁਸੀਂ ਤਰਸਣਾ ਗਗਨ ਨੂੰ ਦੇਖਣ ਨੂੰ।
ਹਾਂ, ਅੱਜ ਦੇਖ ਲਓ ਇੱਥੇ।
ਮਿਲਣ ਨੂੰ, ਵੇਖਣ ਨੂੰ ਥੋੜਾ ਤਰਸਣਾ, ਮਿਲਣ ਨੂੰ ਤਰਸਣਾ ਹੈ। ਵੇਖ ਤੇ ਲੈਣਗੇ ਮੈਂ ਵੱਡੇ ਪਲੇਟਫਾਰਮ ਤੇ ਹੋਣਾ ਆ।
ਹਾਂ, ਸਹੀ ਗੱਲ ਹੈ, ਕਿਉਂਕਿ ਜੇ ਸਾਨੂੰ ਫਿਲਮਾਂ ਦੇ ਵਿੱਚ ਸਾਡੇ ਵਰਗੇ ਟੁੱਚੂ ਜਿਹੇ ਬੰਦੇ ਨੂੰ ਫਿਲਮਾਂ ਦੇ ਆਰਡਰ ਆ ਸਕਦੇ ਤੇ ਇਹਦਾ ਏਡੀ ਸੋਹਣੀ ਸੁਰੀਲੀ ਆਵਾਜ਼ ਹੈ ਤੇ ਇਹਨਾਂ ਨੂੰ ਕਿਉਂ ਨਹੀਂ ਆ ਸਕਦੇ? ਓਕੇ ਜੀ, ਬਾਏ ਬਾਏ, ਲਵ you ਸਾਰਿਆਂ ਨੂੰ। ਤੇ ਨੈਕਸਟ ਵਲੌਗ ਵਿੱਚ ਤੁਹਾਨੂੰ ਆਪਣੀ ਭੈਣ ਨਾਲ ਮਿਲਾਉਂਦੇ ਆ ਤੇ ਠੀਕ ਹੈ, ਅਗਲਾ ਜਿਹੜਾ ਵਲੌਗ ਬਿਲਕੁਲ ਵੀ ਮਿਸ ਨਾ ਕਰਿਓ, ਠੀਕ ਹੈ? ਜੇ ਮਿਸ ਕਰਤਾ ਸਾਡਾ ਕੱਖ ਨਹੀਂ ਰਹਿਣਾ, ਅਸੀਂ ਤੇ ਬਣਾ ਕੇ ਪਾ ਹੀ ਦੇਣਾ।
ਤੁਹਾਡਾ ਕੱਖ ਨਹੀਂ ਜਾਣਾ, ਸਾਡਾ ਕੱਖ ਐਂ ਕਹਿ, ਐਂ ਕਰਕੇ ਤੁਹਾਡਾ ਕੱਖ ਨਹੀਂ ਜਾਣਾ, ਸਾਡਾ ਤਾਂ ਬੁਲਾ ਕੇ ਅੱਗੇ ਚਲੇ ਜਾਣਾ।
ਹੈ।
ਐਂ ਕਹਿ।
ਸਹੀ ਗੱਲ ਹੈ।
ਤੇ ਮੈਨੂੰ ਚਾਹ ਨੀ ਦਿੱਤੀ ਮਨਪ੍ਰੀਤ।
ਦਿੱਤੀ।